ਸਤਿ ਸ਼੍ਰੀ ਅਕਾਲ ਦੋਸਤੋ, pb32 Nawanshahr ਦੇਖ ਰਹੇ ਸਾਰੇ ਪਰਿਵਾਰਕ ਮੈਂਬਰਾਂ ਦਾ ਬਹੁਤ-ਬਹੁਤ ਸਵਾਗਤ ਹੈ ਤੇ ਸਾਡੇ ਨਾਲ ਸਾਡੇ ਤੇ ਤੁਹਾਡੇ ਬਹੁਤ ਹੀ ਸਤਿਕਾਰਯੋਗ ਪਰਿਵਾਰਕ ਮੈਂਬਰ Dinesh Suri ਜੀ ਮੌਜੂਦ ਆ। ਉਹ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਫਿਰ ਗੱਲਾਂ ਬਾਤਾਂ ਦਾ ਸਿਲਸਿਲਾ ਜਾਰੀ ਰੱਖਾਂਗੇ। ਸੂਰੀ ਸਾਹਿਬ, ਬਹੁਤ ਬਹੁਤ ਸਵਾਗਤ ਹੈ।
ਬਹੁਤ ਧੰਨਵਾਦ ਜੀ, ਬਹੁਤ ਸਤਿਕਾਰਯੋਗ ਕਹਿਣ ਦੀ ਤਾਂ ਕੋਈ ਲੋੜ ਹੀ ਨਹੀਂ। ਜਦ ਪਰਿਵਾਰਕ ਮੈਂਬਰ ਆ ਤਾਂ ਬੱਚੇ ਹੀ ਆ, ਉਹਨਾਂ ਦੇ ਬੱਚੇ ਆ, ਕਿਸੇ ਦੇ ਵੱਡਾ ਭਰਾ ਆ, ਕਿਸੇ ਦਾ ਛੋਟਾ ਭਰਾ ਆ, ਕਿਸੇ ਦਾ ਪੁੱਤ ਆ, ਕਿਸੇ ਦਾ ਬੱਚਾ ਆ, ਤਾਂ ਸਤਿਕਾਰਯੋਗ ਕਹਿਣ ਦੀ ਲੋੜ ਨਹੀਂ।
ਜੀ।
ਬਾਕੀ ਪੁੱਛੋ ਜਿਹੜਾ ਤੁਸੀਂ ਸਵਾਲ ਪੁੱਛਣਾ, ਆਪਾਂ ਤੁੱਕੀਆਂ ਕੱਢਣੀਆਂ ਅੱਜ।
ਸਵਾਲ ਇਹੀ ਹੈ ਜੀ ਵੀ ਅੱਜ ਇੱਕ ਕਮੇਟੀ ਘਰ ਦੇ ਵਿੱਚ ਜਿਹੜੀ ਮੀਟਿੰਗ ਹੋਈ ਆ, ਬੜੀ ਚਰਚਾ ਹੋਈ, ਧੂਮ-ਧਾਮ ਨਾਲ ਹੋਈ ਹੈ, ਪੂਰੀ ਪੂਰੀ ਹੋਈ ਆ, ਉਹਦੇ ਬਾਰੇ ਆਪਾਂ ਗੱਲ ਕਰਨੀ ਤੇ ਦੱਸੋ ਇਹ ਜਿਹੜੀ ਮੀਟਿੰਗ ਹੋਈ ਆ ਉਹਦੇ ਬਾਰੇ ਥੋੜਾ ਵਿਸਤਾਰ ਨਾਲ ਸਾਡੀ ਪਰਿਵਾਰਕ ਮੈਂਬਰਾਂ ਨੂੰ ਦੱਸੋ।
ਧੂਮ-ਧਾਮ ਨਾਲ ਹੋਈ ਹੈ। ਦੇਖੋ ਰਕੇਸ਼ ਸਾਹਿਬ ਵੀ ਰੁਕ ਜਾ ਵੀ ਕਾਕਾ। ਦੇਖੋ ਮੈਂ ਤੁਹਾਨੂੰ ਪਤਾ ਆਪਾਂ ਸ਼ੇਅਰ ਦੇ ਨਾਲ ਸ਼ੁਰੂ ਕਰੀਦਾ।
ਜੀ।
ਕਹਿੰਦੇ ਜੋ ਲੋਕਾਂ ਨੂੰ ਪਿਆਰਾ ਉਹੀ ਰੱਬ ਨੂੰ ਪਿਆਰਾ।
ਹੂੰ
ਲੀਡਰ ਸਾਰੇ ਧਿਆਨ ਨਾਲ ਸੁਣ ਲਓ ਬਈ, ਜੋ ਲੋਕਾਂ ਨੂੰ ਪਿਆਰਾ ਉਹੀ ਰੱਬ ਨੂੰ ਪਿਆਰਾ। ਪਰ Nawanshahr ਰੇਲਵੇ ਰੋਡ ਦੀ ਕੀ ਗੱਲ ਕਰਾਂ, ਬਾਰਾਂ ਮਹੀਨੇ ਟੋਏ ਨਹੀਂ ਜੀਣ ਦਿੰਦੇ ਤੇ ਜੇ ਮਾੜੀ ਜਿਹੀਆਂ ਕਿਣੀਆਂ ਪੈ ਜਾਣ ਇੱਥੇ ਹੋ ਜਾਂਦਾ ਗਾਰਾ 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 ਤੇ ਗਾਰਾ। ਬਈ ਜਿੱਧਰ ਗਈਆਂ ਬੇੜੀਆਂ ਉੱਧਰ ਗਏ ਮਲਾਹ, ਬਸ ਥਾਲੀ 'ਚ ਲੂਣ ਭੁੰਨੀ ਜਾਂਦੇ ਆ। ਹੈਂ, ਉੱਚਾ ਲੰਮਾ ਗੱਭਰੂ ਪੱਲੇ ਠੀਕਰੀਆਂ। ਮੈਂ ਇੰਨੀਆਂ ਕਹਾਵਤਾਂ ਤਾਂ ਕਹਿਣਾ ਕਿ ਪੱਲੇ ਕਿਸੇ ਦੇ ਕੱਖ ਨਹੀਂ। ਆਪਾਂ ਰੇਲਵੇ ਰੋਡ ਤੋਂ ਸ਼ੁਰੂ ਕਰਨਾ ਕਿਉਂਕਿ ਇਹ ਵੱਡਾ ਮੁੱਦਾ ਆ। ਮੈਂ ਆਹ ਦੇਖੋ ਪੂਰੇ ਨੋਟਸ ਬਣਾਏ ਹੋਏ ਆ, ਕੀ ਕੀ ਗੱਲ ਹੋਈ ਹੈ, ਕੀ ਤਮਾਸ਼ਾ ਹੋਇਆ, ਕੀ ਭੜਥੂ ਪਿਆ, ਕਿੰਨੀ ਧੂਮ-ਧਾਮ ਨਾਲ ਮੀਟਿੰਗ ਹੋਈ, ਸਾਰੇ ਦੀ ਡਿਸਕਸ਼ਨ ਕਰ ਲੈਣੀ ਆ। ਜਿੱਥੇ ਤੁਹਾਨੂੰ ਲੱਗਿਆ ਤੁਸੀਂ ਸਵਾਲ ਪੁੱਛ ਲੈਣਾ।
ਜੀ
ਪਰ ਆਹ ਦਿਖਾ ਜਿੱਥੇ ਕਿਸੇ ਨੇ ਆਪਣਾ ਪੋਸਟਰ ਲਾਤਾ, ਉਹ ਬੱਟਾ ਲੱਗਾ, ਉਹ ਲੱਗਾ ਜੀ ਨੀਂਹ ਪੱਥਰ ਕਿ ਰੇਲਵੇ ਰੋਡ ਬਹੁਤ ਸੋਹਣੀ ਬਣਾ ਦੇਣੀ ਆ, ਪਰ ਅੱਜ ਤੱਕ ਲੋਕ ਤੜਪ ਰਹੇ ਆ, ਕਹਿੰਦੇ ਆ ਕਿ ਇਹ ਬਣਾ ਕੇ ਦਿੱਤਾ ਹੈ।
ਬਿਲਕੁਲ
ਚਲੋ ਚੱਲਦੇ ਚੱਲਦੇ ਆਪਾਂ ਗੱਲ ਕਰਦੇ ਆ, ਤੋਰ ਲਓ ਵੀ ਪ੍ਰਭ ਵੀਰੇ। ਔਰ ਜਿੱਦੇ ਸਾਬੀ ਮੀਟਿੰਗ ਸ਼ੁਰੂ ਹੁੰਦੀ ਹੈ, ਤਮਾਸ਼ਾ ਕਹਿ ਲਈਏ ਜੇ ਸ਼ੁਰੂ ਹੁੰਦਾ, ਹੜਕੰਪ ਮੱਚ ਜਾਂਦਾ ਹੈ, ਤਮਾਸ਼ਾ ਸ਼ੁਰੂ ਹੋ ਜਾਂਦਾ।
ਜੀ,
ਇਉਂ ਲੱਗਦਾ ਕਿ ਅੱਜ ਸਾਰੇ ਲੜਾਈ ਕਰਨੀ ਆਏ ਆ, ਘਰੋਂ ਭਰ ਕੇ ਭੇਜੇ ਆ, ਚਾਹੇ ਇਸ ਪਾਸੇ ਵਾਲੇ ਆ, ਚਾਹੇ ਉਸ ਪਾਸੇ ਵਾਲੇ, ਚਾਹੇ ਅਗਲੇ ਵਾਲੇ, ਚਾਹੇ ਪਿਛਲੇ ਵਾਲੇ ਆ। ਐ ਲੱਗਦਾ ਸੀ ਕਿ ਪੂਰੀ ਤਿਆਰੀ, ਚਾਹੇ ਬਸ ਗਲਮੇ ਨੂੰ ਹੱਥ ਪਾ ਹੀ ਲੈਣਾ ਵੀ ਪਿੱਛੋਂ ਇੰਨਾ ਕੁ ਪੰਪ ਸਾਰੇ ਅੰਦਰ ਭਰਿਆ।
ਭਾਈ
ਪਰ ਰੁਕ ਕਿਉਂ ਗਏ?
ਜੀ
ਕਿਉਂਕਿ ਸਭ ਨੂੰ ਪਤਾ ਅਸੀਂ ਸਟੈਂਡ ਤਾਂ ਲੈ ਲੈਣਾ, ਜਿਹੜੇ ਸਾਡੇ ਮਗਰ ਉਹਨੇ ਸਟੈਂਡ ਨਹੀਂ ਲੈਣਾ। ਫਿਰ ਉਹਨੇ ਇਹ ਕਿਹੜਾ ਤੈਨੂੰ ਇੰਨਾ ਤਾਪ ਕਿਉਂ ਚੜ ਗਿਆ।
ਜੀ।
ਅਗਲੀ ਗੱਲ ਕਰਦੇ ਆ ਕਿ ਇੱਕ ਦੂਜੇ ਨੂੰ ਉਂਗਲਾਂ ਕਰ ਕਰਕੇ ਲਲਕਾਰਦੇ ਸੀ। ਹੁਣ ਮੈਨੂੰ ਇਹ ਗੱਲ ਦੱਸ, ਇਹ ਕੋਈ ਸਟੈਂਡਰਡ ਐਮਸੀਆਂ ਦਾ, ਔਰ ਉਹਦੇ ਚੋਂ ਕਿਹੜਾ ਕੋਈ ਕੋਈ ਟੀਨੇਜਰ ਐਮਸੀ ਆ? ਸਾਰੇ ਪੜ੍ਹੇ ਲਿਖੇ ਵਡੇਰੀ ਉਮਰ ਦੇ ਹੈ, ਇੱਕ ਦੂਜੇ ਨੂੰ ਐ ਉਂਗਲੀਆਂ ਕਰ ਕਰਕੇ ਐ ਮੋਹਰੇ ਆ ਕੇ ਗੱਲਾਂ ਕਰਦੇ ਆ।
ਹੂੰ ਸਾਰੇ ਬਿਲਕੁਲ
ਇਹ ਕੋਈ ਤਰੀਕਾ, ਇਹ ਕੋਈ ਸਲੀਕਾ? ਜਿੱਦੇ ਮੀਟਿੰਗ ਸ਼ੁਰੂ ਹੁੰਦੀ ਹੈ ਪਰਮ ਖਾਲਸਾ ਸਵਾਲ ਕਰ ਲੈਂਦੇ ਆ ਕਿ ਇਹ ਮੀਟਿੰਗ ਲੀਗਲ ਹੈ ਕਿ ਇਲੀਗਲ ਹੈ। ਜਿਸ ਤੋਂ ਬਾਅਦ ਭਾਟੀਆ ਸਾਹਿਬ ਨੂੰ ਜਿਹੜੇ ਅੰਗਦ ਸਿੰਘ ਖੇਮੇ ਦੇ ਆ ਉਹਨਾਂ ਨੂੰ ਵੀ ਗੁੱਸਾ ਚੜ੍ਹਦਾ।
ਜੀ
ਦੇਖੋ ਇੱਥੇ ਧਿਆਨ ਨਾਲ ਵੀ ਧਿਆਨ ਨਾਲ, ਮਾਈਕ ਜੇ ਇੱਧਰ ਉੱਧਰ ਆਉਂਦਾ ਮਾਫ ਕਰਨਾ। ਦੇਖੋ ਵੀ ਇੱਥੇ ਮੈਂ ਲੋਕਾਂ ਦੀ ਗੱਲ ਕਰਨੀ ਚਾਹੁੰਦਾ।
ਜੀ।
ਆਮ ਸਾਡੇ ਸ਼ਹਿਰ ਦੇ ਪਰਿਵਾਰਕ ਮੈਂਬਰ ਕੀ ਕਹਿੰਦੇ ਆ, ਉਹਨਾਂ ਦੀ ਆਵਾਜ਼ ਇਹ ਆ, ਉਹ ਕਹਿੰਦੇ ਸਾਨੂੰ ਨਹੀਂ ਪਤਾ ਲੀਗਲ, ਸਾਨੂੰ ਨਹੀਂ ਪਤਾ ਇਲੀਗਲ, ਸਾਡੇ ਕੰਮ ਹੋਣੇ ਚਾਹੀਦੇ ਆ।
ਕਮਨ ਬਿਲਕੁਲ
ਅਸੀਂ ਐਮਸੀ ਚੁਣ ਕੇ ਕਿਉਂ ਭੇਜੇ ਆ? ਉਹ ਯਾਰ ਤੁਹਾਡੇ ਤੋਂ ਉੱਨੀ ਵਾਰਡ ਨਹੀਂ ਸਾਂਭ ਹੁੰਦੇ, ਸੀਵਰ ਸਾਰੇ ਸ਼ਹਿਰ ਦਾ ਬਲੌਕ ਹੋਇਆ ਪਿਆ, ਦੂਸ਼ਿਤ ਪਾਣੀ ਆ ਰਿਹਾ, ਤੁਸੀਂ ਫੇਰ ਗੁੱਥਮ ਗੁੱਥੀ ਹੋਈ ਜਾਂਦੇ ਆ।
ਬਿਲਕੁਲ।
ਆ ਕੱਲਾ ਰੇਲਵੇ ਰੋਡ ਦਾ ਮਸਲਾ ਨਹੀਂ, ਆ ਕਰਿਆਮ ਨੂੰ ਮੜ ਜਾ ਮੋਹਰੇ ਚਲ ਜਾ, ਉਹ ਫਾਟਕਾਂ ਦੇ ਕੋਲ ਦੇਖ ਲਾ, ਉਹਨੂੰ ਸਵਾਰਨਾ ਤੇ ਕੀ ਉੱਥੇ ਲਾਲ ਰੰਗ ਦਾ ਝੰਡਾ ਗੱਡ ਦਿੱਤਾ ਕਿ ਇਹਦੇ ਵਿੱਚ ਨਾ ਜੀਓ ਹੈ।
ਬਹੁਤ
ਉਹ ਤੂੰ ਕਲਾਮ ਰੋਡ ਨੂੰ ਚੱਲ ਜਾ, ਡਿਸਪੋਜ਼ੇਬਲ ਏਰੀਆ 'ਚ ਚੱਲ ਜਾ, ਸਲੋ ਹਾਲ ਨੂੰ ਚਲੇ ਜਾ, ਕੋਈ ਰੋਡ ਛੱਡਿਆ ਵੀ ਹੈ? ਕੋਈ ਰੋਡ ਹੈ ਵੀ ਜਿੱਥੇ ਗੱਡੀ ਐਨ ਸਾਫ਼-ਸਾਫ਼ ਚੱਲੀ ਜਾਵੇ? ਇੱਕ ਇੱਕ ਪੈਰ ਕਲੱਚ ਤੇ, ਇੱਕ ਪਹਿਲੇ ਤੇ ਦੂਜੇ ਗੇਅਰ ਤੇ।
ਬਿਲਕੁਲ।
ਤਾਂ ਲੋਕਾਂ ਦੇ ਇਹ ਸਵਾਲ ਹੈ ਕਿ ਅਸੀਂ ਤੁਹਾਨੂੰ ਚੁਣ ਕੇ ਕਿਉਂ ਭੇਜਿਆ? ਵੀ ਹਰ ਵਾਰੀ ਪੀਬੀ ਬੱਤੀ ਤੇ ਜਾਂ ਜਿਹੜੇ ਸ਼ਹਿਰ ਦੇ ਹੋਰ ਦੋ ਤਿੰਨ ਚੈਨਲ ਆ ਉੱਤੇ ਤੁਹਾਡੀ ਲੜਾਈਆਂ ਦੇਖੀਏ, ਦੇਖੀਏ ਕਿਹਨੇ ਕਿਹਨੂੰ ਫੜ ਲਿਆ, ਕਿਹਨੇ ਕਿਹਨੂੰ ਕੀ ਕਿਹਾ, ਤਮਾਸ਼ਾ ਦੇਖਣ ਨੂੰ ਤੁਹਾਨੂੰ ਐਮਸੀ ਬਣਾਇਆ। ਇਲੀਗਲ ਹੈ, ਲੀਗਲ ਹੈ, ਜੋ ਵੀ ਹੈ, ਲੋਕ ਕਹਿੰਦੇ ਸਾਡੇ ਕੰਮ ਹੋਣੇ ਚਾਹੀਦੇ ਆ। ਦੂਸ਼ਿਤ ਪਾਣੀ ਪੀ ਕੇ ਅਸੀਂ ਡਾਇਰੀਆ ਕਰਾ ਲਈਏ, ਸੀਵਰ ਬਲੌਕ ਆ, ਅਸੀਂ ਆਪਣੇ ਆਪ ਨੂੰ ਮਲੇਰੀਆ ਕਰਾ ਲਈਏ, ਹੁਣ ਡੇਂਗੂ ਨੇ ਬਣ ਜਾਣਾ, ਕਚਰਾ ਸਾਫ਼ ਨਹੀਂ ਹੁੰਦਾ।
ਜੀ।
ਲੋਕਾਂ ਦੇ ਇਹ ਸਵਾਲ ਹੈ, ਇਹਦੇ ਤੇ ਤਾਂ ਚਰਚਾ ਕਰੋ। ਤੁਸੀਂ ਲੜੀ ਜਾਂਦੇ ਇੱਕ ਦੂਜੇ ਨੂੰ, ਮੈਂ ਤੈਨੂੰ ਦੇਖ ਲੂੰ, ਐ ਚੁਟਕੀਆਂ ਮਾਰ ਮਾਰ ਗੱਲ ਕਰਦੇ ਆ ਯਾਰ। ਹੈ ਇਹ ਕੋਈ ਰੋਸਟ ਵੀਡੀਓ ਚੱਲਦੀ ਪਈ ਆ ਕਿ ਇੱਕ ਰੈਪਰ ਨੇ ਦੂਜੇ ਰੈਪਰ ਨੂੰ ਰੋਸਟ ਕਰਨਾ ਆ? ਯਾਰ ਲੋਕਾਂ ਦੇ ਮਸਲੇ ਹੱਲ ਕਰਨੇ ਆ ਤੁਸੀਂ। ਔਰ ਮੈਂ ਉਸ ਤੋਂ ਅਗਲੀ ਗੱਲ ਕਰਦਾ, ਦੇਖੋ ਮੈਂ ਕੀ ਲਿਖਿਆ ਲਿਖਿਆ ਕਿ ਕਾਵਾਂ ਰੌਲੀ ਤੂੰ ਤੂੰ ਮੈਂ ਮੈਂ, ਕਿਸੇ ਨੇ ਕਿਸੇ ਦੀ ਨਹੀਂ ਸੁਣੀ। ਪਰ ਮੈਂ ਕਹਿੰਦਾ ਧੰਨ ਜਿਗਰ ਆ ਸਾਡੇ ਮਾਣਯੋਗ ਐਮਐਲਏ ਸਾਹਿਬ ਦਾ, ਉਹੀ ਸਬਰ ਨਾਲ ਬੈਠੇ ਰਹੇ ਆ, ਉਹ ਬਿਲਕੁਲ ਸਬਰ ਨਾਲ ਬੈਠੇ ਰਹੇ।
ਬਿਲਕੁਲ।
ਬਾਕੀ ਕੋਈ ਇਧਰੋਂ ਬੋਲਦਾ ਸੀ, ਕੋਈ ਉਧਰੋਂ ਬੋਲਦਾ ਸੀ, ਉਹ ਬਹੁਤ ਠਰਮੇ ਨਾਲ ਠਹਿਰਾਵ ਨਾਲ ਬੈਠੇ ਰਹੇ ਆ। ਔਰ ਸਭ ਤੋਂ ਬੜੀ ਹੈਰਾਨੀ ਵਾਲੀ ਗੱਲ rakesh sabi ਪੁੱਛੋ ਕੀ ਆ?
ਜੀ, ਕੀ ਹੈ ਜੀ?
ਬੜੀ ਹੈਰਾਨੀ ਕਰਨ ਵਾਲੀ ਗੱਲ ਹੈ, ਕਾਂਗਰਸੀ ਕਾਂਗਰਸੀਆਂ ਦੇ ਖਿਲਾਫ ਹੋ ਗਏ।
ਕਿਹੜੀ ਹੈ ਜੀ?
ਚੇਤਰਾਮ ਰਤਨ ਹੋਣਾ ਨੇ ਵੀ ਇਸ ਗੱਲ ਦਾ ਵਿਰੋਧ ਕੀਤਾ ਕਿ ਜੇ ਗੱਲ ਕੋਈ ਭਾਟੀਆ ਸਾਹਿਬ ਨੇ ਕਹੀ ਹੈ, ਔਰ ਅਸੀਂ ਵੀ ਇਹ ਗੱਲ ਮੰਨਦੇ ਹਾਂ ਕਿ ਯਾਰ ਆ ਪਿੱਛੇ ਜੇ ਤੂੰ ਵੀ ਮੇਰੇ ਨਾਲ ਸੀ, ਵਿਜੇ ਵੀ ਨਾਲ ਸੀ, ਪੰਜਾਹ ਡਿਗਰੀ ਤੱਕ ਉੱਥੇ ਟੈਂਪਰੇਚਰ ਹੋ ਗਿਆ ਸੀਗਾ ਡੰਪ ਤੇ।
ਜੀ। ਜੀ।
ਸਾਨੂੰ ਪਤਾ ਕਾਕਾ ਥੋੜਾ ਹੌਲੀ ਚੱਲ, ਸਾਨੂੰ ਪਤਾ ਖੜਨਾ ਮੁਸ਼ਕਿਲ ਸੀ, ਬੱਚੇ ਮੱਗਾਂ ਨਾਲ ਅੱਗ ਬੁਝਾਉਂਦੇ ਸੀਗੇ ਜਦ ਅੱਗ ਲੱਗੀ ਹੈ ਪਿੱਛੇ ਜੇ ਮਹੀਨਾ ਕੁ ਪਹਿਲਾਂ।
ਜੀ ਜੀ ਜੀ।
ਕਿਉਂ ਵੀ ਯਾਦ ਹੈ ਤੈਨੂੰ? ਮੈਂ ਕਹਿੰਦਾ ਪੈਰ ਦੇ ਪੈਰ ਸੜ ਗਏ, ਹੱਥਾਂ ਦੇ ਪੋਟੇ ਤੱਕ ਜਲ ਗਏ ਸੀਗੇ ਉੱਥੇ ਮਾਈਕ ਫੜੇ ਤੇ। ਉੱਥੇ ਬੱਚੇ ਅੱਗ ਬੁਝਾਉਣ ਲੱਗੇ ਸੀ ਤਾਂ ਮਿੱਟੀ ਪਾਤੀ ਤਾਂ ਕੀ ਗੁਨਾਹ ਕਰਤਾ? ਹਾਂ, ਤੁਸੀਂ ਹਿਸਾਬ ਕਿਤਾਬ ਪੁੱਛਣਾ ਆ, ਤਰੀਕੇ ਨਾਲ ਪੁੱਛੋ, ਸਲੀਕੇ ਨਾਲ ਪੁੱਛੋ, ਤੁਹਾਨੂੰ ਹੱਕ ਹੈ।
ਤਰੀਕੇ ਨਾਲ ਪੁੱਛੋ, ਬਿਲਕੁਲ
ਤੁਸੀਂ ਮੀਡੀਆ ਜਾ ਕੇ ਗੱਲ ਰੱਖੋ ਜੇ ਤੁਹਾਡੀ ਨਹੀਂ ਸੁਣੀ ਜਾਂਦੀ।
ਬਿਲਕੁਲ।
ਪਰ ਉਹਦੇ ਕਰਕੇ ਤੁਸੀਂ ਇਹ ਦੇਖੋ ਕਿ ਚੇਤਰਾਮ ਰਤਨ ਹੋਣੀ ਵੀ ਜਿਹੜੇ ਉਹ ਗਰਮ ਹੋ ਗਏ ਸੀ ਇੱਕ ਵਾਰੀ, ਔਰ ਉਹਨਾਂ ਦਾ ਵੀ ਇਹੀ ਕਹਿਣਾ ਕਿ ਲੋਕ ਕਹਿ ਰਹੇ ਸਾਡੇ ਕੰਮ ਕਿਉਂ ਨਹੀਂ ਹੁੰਦੇ। ਔਰ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਕਰਦੇ ਸਾਰੇ ਉੱਥੇ ਕਹੀ ਗਏ ਕਿ ਇੱਕ ਮਿੰਟ ਮੈਂ ਗੱਲ ਕਰਨੀ, ਇੱਕ ਮਿੰਟ ਮੈਂ ਗੱਲ ਕਰਨੀ, ਇੱਕ ਮਿੰਟ ਮੈਂ ਗੱਲ ਕਰਨੀ। ਲੇਕਿਨ ਚੱਜ ਦੀ ਗੱਲ ਕਿਹਨੇ ਕਰਨੀ, ਲੋਕਾਂ ਦੇ ਮਸਲੇ ਦੀ ਗੱਲ ਕਿਹਨੇ ਕਰਨੀ? ਤੂੰ ਵੀ ਤਾਂ ਦੇਖਿਆ, ਲਾਈਵ ਦੇਖਿਆ, ਤੈਨੂੰ ਕੀ ਮਹਿਸੂਸ ਹੋਇਆ?
ਦੇਖੋ ਸੂਰੀ ਸਾਹਿਬ, ਮੈਨੂੰ ਤਾਂ ਇਹ ਮਹਿਸੂਸ ਹੋਇਆ ਕਿ ਉਹ ਸਿਰਫ ਬਹਿਸ ਕਰਨ ਗਏ ਸੀ, ਕਿਸੇ ਮੁੱਦੇ ਤੇ ਕੋਈ ਗੱਲ ਨਹੀਂ ਹੋਈ, ਬਹਿਸ ਜ਼ਿਆਦਾ ਹੋਈ ਆ ਕਿਸੇ ਮੁੱਦੇ ਦਾ। ਦੇਖੋ ਤੁਸੀਂ ਜਦੋਂ ਪਹਿਲਾਂ ਕਹਿ ਦਿੱਤਾ ਜੀ,
ਅੱਛਾ, ਤੂੰ ਇੱਕ ਗੱਲ ਹੋਰ ਨੋਟਿਸ ਕੀਤੀ, ਫਲੋ ਫਲੋ ਚ ਕਈਆਂ ਨੇ ਗਾਲਾਂ ਵੀ ਕੱਢੀਆਂ ਆਈਆਂ ਆ, ਐਮਸੀਆਂ ਨੇ ਗਾਲਾਂ ਕੱਢੀਆਂ, ਇੱਕ ਦੂ ਮਤਲਬ ਇੱਕ ਦੂਜੇ ਨਹੀਂ ਕੱਢੀਆਂ, ਫਲੋ ਫਲੋ ਜਿੱਦਾਂ ਆਪਾਂ ਕਹਿ ਨਹੀਂ ਦਿੰਦੇ, ਸ਼ਬਦਾਂ ਦੀ ਮਰਿਆਦਾ ਵੀ ਨਹੀਂ ਰਹੀ ਉੱਥੇ।
ਕੱਢੀਆਂ ਵਿੱਚ ਆ ਗਈਆਂ ਰਿਕਾਰਡਿੰਗ। ਬਿਲਕੁਲ ਬਿਲਕੁਲ
ਲਾਈਵ ਕੱਢ ਕੇ ਦੇਖਣਾ ਚਾਹੇ ਸਾਡਾ ਦੇਖਣਾ ਚਾਹੇ ਕਿਸੇ ਹੋਰ ਦਾ ਦੇਖਣ, ਵਿੱਚ ਗਾਲਾਂ ਨਿਕਲੀਆਂ ਐਮਸੀਆਂ ਤੋਂ।
ਬਿਲਕੁਲ ਬਿਲਕੁਲ।
ਜੀ ਬੋਲੋ ਤੁਸੀਂ।
ਨਹੀਂ, ਬਿਲਕੁਲ ਸਹੀ ਗੱਲ ਆ ਜੀ ਕਿ ਮੁੱਦੇ ਦੀ ਗੱਲ ਕਿਸੇ ਨੇ ਨਹੀਂ ਕੀਤੀ। ਲੋਕਾਂ ਦੀ ਹਿੱਤ ਦੀ ਗੱਲ ਕਰੋ, ਉੱਥੇ ਜਾ ਕੇ ਮਸਲੇ ਹੱਲ ਕਰੋ, ਨਾ ਕਿ ਇੱਕ ਦੂਜੇ ਦੀ ਪਰਸਨਲ ਰੰਜਿਸ਼ਾਂ ਵੀ ਚੱਲੀ ਜਾਂਦੀਆਂ ਸੀ ਉਹਦੇ ਵਿੱਚ।
ਹੂੰ ਅੱਛਾ, ਇੱਕ ਗੱਲ ਮੈਂ ਹੋਰ ਬਹੁਤ ਹੈਰਾਨ ਕਰਨ ਵਾਲੀ ਹੈ, ਪਤਾ ਨਹੀਂ ਲੋਕ ਕਿਸੇ ਦਾ ਧਿਆਨ ਗਿਆ ਕਿ ਨਹੀਂ ਗਿਆ। ਇੱਕ ਗੱਲ ਫਲੋ ਫਲੋ ਵਿੱਚ ਬੀਬੀ ਸੀਸ ਕੌਰ ਬੀਕਾ ਉਹਨਾਂ ਨੇ ਵੀ ਕਹਿਤੀ ਆ।
ਜੀ।
ਹੁਣ ਆਪਾਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਕੋਲ ਜਵਾਬ ਲਈਏ। ਉਹ ਕਹਿੰਦੇ ਕਾਂਗਰਸੀਆਂ ਨੇ ਅੱਗ ਲਵਾਈ ਸੀ, ਇਹ ਉਹਨਾਂ ਨੇ ਫਲੋ ਫਲੋ ਦੇ ਵਿੱਚ ਗੱਲ ਬੋਲੀ ਹੋਈ ਹੈ। ਹੁਣ ਉਹਨਾਂ ਨੇ ਇੱਕ ਕਿਸ ਸੰਦਰਭ 'ਚ ਗੱਲ ਕਹਿ ਦਿੱਤੀ, ਕਿੱਦਾਂ ਕਹਿ ਦਿੱਤੀ, ਉਹਨਾਂ ਕੋਲ ਕੀ ਪ੍ਰੂਫ ਹੈ, ਇਹ ਕਾਂਗਰਸੀ ਪੁੱਛਣ। ਬੀਬੀ ਸੀਸ ਕੌਰ ਬੀਕਾ ਉਹਨਾਂ ਨੇ ਗੱਲ ਕੀਤੀ ਹੈ ਔਰ ਦੋ ਕਰੋੜ ਪੰਦਰਾਂ ਲੱਖ ਦਾ ਮਤਾ ਪਾਸ ਕੀਤਾ, ਕਹਿੰਦੇ ਐਸਟੀਮੇਟ ਪਾਸ ਕੀਤਾ ਗਿਆ। ਔਰ ਨਾਲ ਦੀ ਨਾਲ ਇਹ ਵੀ ਗੱਲ ਉੱਥੇ ਚੱਲੀ ਆ, ਜਿਹੜੀ ਸੜਕ ਤੇ ਆਪਾਂ ਗੱਡੀ 'ਚ ਡਿੱਕ ਡੋਲੇ ਖਾਂਦੇ ਜਾਂਦੇ ਆ, ਕਹਿੰਦੇ ਦੋ ਹਜ਼ਾਰ ਇੱਕੀ 'ਚ ਜਦ ਇਹ ਪਿਛਲੀ ਸਰਕਾਰ ਦੌਰਾਨ ਬਣੀ ਸੀ ਤਾਂ ਉਹਦੀ ਵਿਜੀਲੈਂਸ ਇਨਕੁਆਇਰੀ ਚੱਲ ਰਹੀ ਹੈ, ਇਨਕੁਆਇਰੀ ਸਬਮਿਟ ਨਹੀਂ ਹਲੇ ਹੋਈ।
ਜੀ
ਔਰ ਉੱਨੀ ਸੌ ਪੈਂਹਠ ਸੱਤਰ ਤੋਂ ਪਾਈਪਲਾਈਨ ਜਿਹੜੀ ਪਾਈ ਸੀਗੀ ਉਹ ਖਰਾਬ ਹੋ ਚੁੱਕੀ ਹੈ, ਜਿਹਦੇ ਕਰਕੇ ਥੱਲਿਓ ਲੀਕੇਜ ਚੱਲਦੀ ਰਹਿੰਦੀ ਆ।
ਜੀ
ਰੋਡ ਦੇ ਦੋਵੇਂ ਪਾਸੇ ਕਹਿੰਦੇ ਪਾਈਪਲਾਈਨ ਪਊਗੀ ਤਾਂ ਸੁਧਾਰ ਹੋਣਾ। ਪਰ ਇੱਥੇ ਡਾਕਟਰ ਨਛੱਤਰਪਾਲ ਹੋਣਾ ਨੇ, ਐਮਐਲਏ ਸਾਹਿਬ ਹੋਣਾ ਨੇ ਇੱਕ ਸਵਾਲ ਕੀਤਾ ਜਿੱਤੇ ਗੌਰ ਕਰਨਾ ਬਣਦਾ।
ਜੀ
ਵੀ ਜੇ ਪਰਿਵਾਰਕ ਮੈਂਬਰ ਜੁੜੇ ਹੋਏ ਆ, ਡਾਕਟਰ ਨਛੱਤਰਪਾਲ ਹੋਣਾ ਨੇ ਸਵਾਲ ਕੀਤਾ, ਕਹਿੰਦੇ ਕਿ ਠੇਕੇਦਾਰ ਤੋਂ ਸੋਲਾਂ ਲੱਖ ਰੁਪਏ ਵਾਪਸ ਹੋਏ ਸੀ। ਠੇਕੇਦਾਰ ਨੇ ਜਿਹਨੇ ਸੜਕ ਬਣਾਈ ਸੀ ਇੱਕੀ ਚ ਸੋਲਾਂ ਲੱਖ ਰੁਪਏ ਵਾਪਸ ਕੀਤਾ ਸੀ, ਕੀ ਉਹਦੇ ਖਿਲਾਫ ਕਾਰਵਾਈ ਨਹੀਂ ਹੁੰਦੀ? ਭਾਈ ਬਹੁਤ ਵੱਡਾ ਸਵਾਲ ਹੈ, ਉਹਨੇ ਸੋਲਾਂ ਲੱਖ ਰੁਪਏ ਵਾਪਸ ਕਿਉਂ ਕਰਤਾ?
ਬਿਲਕੁਲ ਜਾਇਜ਼ ਜਾਇਜ਼ ਸਵਾਲ ਆ, ਬਿਲਕੁਲ
ਆ ਲੋਕ ਜਿਹੜਾ ਇੰਨਾ ਨਰਕ ਭੋਗ ਰਹੇ ਆ, ਇਹਦੀ ਜਲਦੀ ਤੋਂ ਜਲਦੀ ਵਿਜੀਲੈਂਸ ਇਨਕੁਆਇਰੀ ਹੋਣੀ ਚਾਹੀਦੀ ਹੈ। ਜੋ ਸਾਨੂੰ ਸੁਣਨ ਚਾਹੇ ਕਿ ਇਨਕੁਆਇਰੀ ਸਬਮਿਟ ਨਹੀਂ ਹੋਈ ਤਾਂ ਇਨਕੁਆਇਰੀ ਸਬਮਿਟ ਹੋਣੀ ਚਾਹੀਦੀ ਔਰ ਜਿਹੜਾ ਦੋਸ਼ੀ ਆ ਉਹਨੂੰ ਸਜ਼ਾ ਮਿਲਣੀ ਚਾਹੀਦੀ ਆ। ਔਰ ਮੱਖਣ ਫਿਰ ਉਹਨਾਂ ਨੇ ਉਸ ਤੋਂ ਬਾਅਦ ਜਿਹੜੇ ਐਮਸੀ ਮੱਖਣ ਆ ਉਹ ਗਰਮ ਛੇਤੀ ਹੋ ਜਾਂਦੇ ਆ, ਇਹ ਆਪਣਾ ਉਹ ਵੀ ਚਾਚਾ ਛੇਤੀ ਗਰਮ ਹੋ ਜਾਂਦਾ, ਉਹ ਉਹ ਜਿਹੜਾ ਸਿੱਧਾ ਹੀ ਅੱਜ
ਜੀ।
ਐਮਈ ਸਾਹਿਬ ਵੱਲ ਜ਼ਿਆਦਾ ਤਿੱਖੇ ਸੀਗੇ, ਕਹਿੰਦੇ ਦੋ ਦੋ ਲੱਖ ਤਨਖਾਹਾਂ ਲੈਂਦੇ, ਜ਼ਿੰਮੇਵਾਰੀ ਕੋਈ ਨਹੀਂ ਹੈ।
ਜੀ ਮੈਂ ਬਿਲਕੁਲ ਉਹਨਾਂ ਨੇ ਕੀ ਗੱਲ
ਔਰ ਬਿਲਕੁਲ ਗੱਲ ਸਹੀ ਆ। ਤਾਂ ਤੁਸੀਂ ਹੈਰਾਨ ਹੋ ਜਾਓਗੇ, ਇਸ ਵਾਰ ਦਾ ਬਜਟ ਪੰਦਰਾਂ ਕਰੋੜ ਤੱਕ ਹੈ, ਨੌ ਕਰੋੜ ਤਨਖਾਹਾਂ ਜਾਣੀਆਂ। ਨਵੇਂ ਸ਼ਹਿਰ ਦੇ ਜਿਹੜੇ ਲੋਕ ਆ, ਉਹਨਾਂ ਨੇ ਇਸ ਵਾਰ ਪ੍ਰਾਪਰਟੀ ਟੈਕਸ, ਵੈਟ, ਜਲ ਸਪਲਾਈ, ਸੀਵਰੇਜ, ਆਬਕਾਰੀ, ਕਿਰਾਇਆ, ਨਕਸ਼ਾ ਫੀਸ, ਲਾਇਸੈਂਸ ਫੀਸ, ਇਸ਼ਤਿਹਾਰ ਟੈਕਸ, ਕਾਓ ਸੈਸ ਅਤੇ ਹੋਰ ਚੀਜ਼ਾਂ ਦੇ ਕੇ ਪੰਦਰਾਂ ਕਰੋੜ ਰੁਪਏ ਇਕੱਠਾ ਕਰਕੇ ਦੇਣਾ। ਇਹ ਟੀਚਾ ਆ ਜਿਹ ਚੋਂ ਨੌ ਕਰੋੜ ਤਨਖਾਹਾਂ ਜਾਣੀਆਂ। ਤਾਂ ਤਨਖਾਹਾਂ ਦਾ ਮਤਲਬ ਕੀ ਹੈ ਵੀ ਤੁਸੀਂ ਐਮਸੀ, ਤੁਹਾਡੇ ਤੋਂ ਜੇ ਸਵਾਲ ਪਏ ਤੁਸੀਂ ਜਵਾਬ ਕਿਉਂ ਨਹੀਂ ਦਿੰਦੇ?
ਜਵਾਬ ਬਿਲਕੁਲ
ਤੁਸੀਂ ਇਹ ਕਹਿ ਕੇ ਕਿੱਦਾਂ ਛੁੱਟ ਜਾਂਦੇ ਕਿ ਮੈਂ ਫਲਾਨੀ ਜਗ੍ਹਾ ਜਾਣਾ, ਫਲਾਨੀ ਜਗ੍ਹਾ ਜਾਣਾ? ਤੁਸੀਂ ਜਿੱਥੋਂ ਤਨਖਾਹ ਲੈ ਰਹੇ ਕੰਮ ਕਿਉਂ ਨਹੀਂ ਕਰਦੇ? ਨੌ ਕਰੋੜ ਤਨਖਾਹਾਂ 'ਚ ਜਾਣਾ। ਔਰ ਮੱਖਣ ਉਹਨਾਂ ਨੇ ਗੱਲ ਠੋਕ ਕੇ ਕਹੀ ਹੈ, ਉਹ ਗੱਲ ਲੋਕਾਂ ਨੂੰ ਜਚੀ ਵੀ ਹੈ। ਮੱਖਣ ਗਰੇਵਾਲ ਨੇ ਗੱਲ ਕਹੀ ਹੈ ਕਿ ਦੋ ਦੋ ਲੱਖ ਤਨਖਾਹ ਲੈਂਦੇ ਆ, ਸਾਡੀ ਸੁਣਦੇ ਨਹੀਂ। ਤੁਸੀਂ ਦੱਸੋ।
ਬਿਲਕੁਲ ਜਾਇਜ਼ ਸਵਾਲ ਆ ਜੀ ਉਹਨਾਂ ਦਾ।
ਹੂੰ
ਉਹਨਾਂ ਨੇ ਬਿਲਕੁਲ ਜਾਇਜ਼ ਸਵਾਲ ਕੀਤਾ ਕਿ ਹਾਂ ਦੋ ਦੋ ਲੱਖ ਰੁਪਏ ਤਨਖਾਹ ਲੈ ਰਹੇ ਆ, ਠੀਕ ਹੈ ਨਾ, ਸੁਣਨੀ ਚਾਹੀਦੀ ਉਹਨਾਂ ਦੀ।
ਹੂੰ
ਜੇ ਉਹਨਾਂ ਨੂੰ ਕੋਈ ਆਬਜੈਕਸ਼ਨ ਆ ਰਹੀ ਆ ਜਾਂ ਕਿਸੇ ਦੀ ਰੋਕ ਆ ਰਹੀ, ਦੱਸਣਾ ਚਾਹੀਦਾ।
ਔਰ ਨਵਾਂ ਸ਼ਹਿਰ 'ਚ ਹੀ ਪੈਸਾ ਇਕੱਠਾ ਹੋ ਰਿਹਾ।
ਜੀ।
ਔਰ ਉਸ ਤੋਂ ਉੱਪਰਲੀ ਗੱਲ, ਨਾਲ ਦੀ ਨਾਲ ਇਹ ਵੀ ਗੱਲ ਚੱਲੀ ਆ, ਸਾਡੇ ਪਰਿਵਾਰਕ ਮੈਂਬਰ ਸੁਣ ਲੈਣ, ਕਹਿੰਦੇ ਕਿ ਬੀਟੈਕ ਦੀ ਡਿਗਰੀ ਚਾਰ ਸਾਲ 'ਚ ਹੁੰਦੀ ਆ ਤੇ ਇੱਕ ਸਾਲ 'ਚ ਕਿਹੜਾ EMPLOYEE ਲੈ ਕੇ ਆਇਆ? ਮੱਖਣ ਗਰੇਵਾਲ ਕਹਿੰਦੇ ਉਹ ਵੀ ਗੱਲ ਮੈਂ ਕਰੂੰਗਾ। ਕੋਈ ਗੱਲ ਨਹੀਂ, ਆਪਾਂ ਉਹਨਾਂ ਨੂੰ ਫੋਨ ਲਾ ਲੈਣਾ, ਇੱਕ ਸਪੈਸ਼ਲ ਇੰਟਰਵਿਊ ਵੀ ਕਰ ਲੈਣੀ ਮੱਖਣ ਗਰੇਵਾਲ ਉਹਨਾਂ ਨਾਲ ਕਿ ਕਿਹੜਾ ਇਦਾਂ ਦਾ, ਕਿਹੜੀ ਇਦਾਂ ਦੀ ਮਹਾਨ ਹਸਤੀ, ਉਹਨਾਂ ਦੇ ਕਹਿਣ ਦੇ ਮੁਤਾਬਕ ਮੱਖਣ ਗਰੇਵਾਲ ਉਹਨਾਂ ਨੇ ਕਿਹਾ ਕਿ ਚਾਰ ਸਾਲ ਦੀ ਬੀਟੈਕ ਦੀ ਡਿਗਰੀ ਇੱਕ ਸਾਲ 'ਚ ਕੀਤੀ ਆ।
ਜੀ
ਇਹ ਮੱਖਣ ਗਰੇਵਾਲ ਉਹਨਾਂ ਤੋਂ ਜ਼ਰੂਰ ਪੁੱਛਾਂਗੇ ਜੇ ਉਹ ਖੁਲਾਸੇ ਕਰ ਦੇਣ। ਅੱਛਾ, ਈਓ ਸਾਹਿਬ ਨੇ ਉਹਨਾਂ ਨੇ ਗਿਲੇ ਸ਼ਿਕਵੇ ਕੀਤੇ, ਪਰ ਮੱਖਣ ਸਿੰਘ ਹੋਰਾਂ ਨੇ ਨਾਲ ਦੀ ਨਾਲ ਇਸ ਤੋਂ ਬਾਅਦ ਕੀ ਗੱਲ ਹੁੰਦੀ ਹੈ rakesh ਸਾਹਿਬ ਵੀ, ਜਦੋਂ ਮਾਮਲਾ ਭਖਿਆ ਹੁੰਦਾ, ਲਲਿਤ ਮੋਹਨ ਥੋੜਾ ਕਹਿੰਦੇ ਕਿ ਚੁੱਪ ਕਰੋ, ਤਾਂ ਮੱਖਣ ਗਰੇਵਾਲ ਤੁਹਾਨੂੰ ਪਤਾ ਉਹ ਵੀ ਫਲੋ 'ਚ ਆ ਜਾਂਦੇ ਆ, ਪਰ ਉਹ ਕਹਿੰਦੇ ਉਹ ਯਾਰ ਤੇਰਾ ਤਾਂ ਵੀਜ਼ਾ ਲੱਗਾ ਤੇ ਤਾਂ ਦੋ ਮਹੀਨੇ ਬਾਅਦ ਚੱਲ ਜਾਣਾ।
ਜੀ ਬਿਲਕੁਲ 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 ਸਹੀ ਗੱਲ
ਪਰ ਮੈਂ ਇਹ ਸਵਾਲ ਪੁੱਛਣਾ ਚਾਹੁੰਦਾ, ਅੱਛਾ ਪਰਮ ਖਾਲਸਾ ਉਹਨਾਂ ਨੇ ਫਿਰ ਉੱਥੇ ਵੀ ਸਵਾਜੇ 'ਚ ਕਹਿਤਾ ਵੀ ਚਲੋ ਜਾਣਾ ਤਾਂ ਸਲਾਹ ਨਾ ਜਾਈਓ।
ਸਹੀ ਗੱਲ ਆ।
ਅੱਛਾ, ਸਚਿਨ ਦੀਵਾਨ ਬਾਹਰ, ਜਾਂਗੜਾ ਮਿਸਿਸ ਜਾਂਗੜਾ ਉਹ ਬਾਹਰ, ਠੀਕ ਹੈ, ਲਲਿਤ ਮੋਹਨ ਪਾਠਕ ਹਲੇ ਹੁਣੇ ਹੀ ਆਏ ਆ ਥੋੜੇ ਦਿਨ ਪਹਿਲਾਂ, ਪਰਮ ਖਾਲਸਾ ਜੀ ਵੀ ਜਾ ਕੇ ਆਏ ਆ। ਤਾਂ ਹਿਸਾਬ ਕਿਤਾਬ ਤੁਸੀਂ ਦੇਖ ਲਓ, ਜਿਹੜੇ ਹੈਗੇ ਆ ਉਹ ਲੜੀ ਜਾਂਦੇ ਆ, ਚਲੋ ਇਹ ਵਾਪਸ ਆ ਗਏ ਆ, ਜਿਹੜੇ ਨਹੀਂ ਆਏ ਉਹ ਨਹੀਂ ਆਏ, ਇਹ ਉਹ ਉਹਨਾਂ ਦਾ ਸਪਸ਼ਟੀਕਰਨ ਹੈ ਕਿਉਂ ਨਹੀਂ ਆਏ। ਪਰ ਇੱਥੇ ਵੀ ਰਹਿ ਕੇ ਯਾਰ ਲੋਕ, ਮੈਨੂੰ ਦੱਸ ਕੋਈ ਚੇਂਜ ਤੈਨੂੰ ਪਹਿਲਾਂ ਨਾਲੋਂ ਨਜ਼ਰ ਆਉਂਦੀ ਹੈ ਕਿ ਹਾਲਾਤ ਪਹਿਲਾਂ ਨਾਲੋਂ ਜ਼ਿਆਦਾ ਵਿਗੜਦੇ ਦਿਸਦੇ ਪਏ ਆ?
ਵਿਗੜਦੇ ਦਿਸ ਰਹੇ ਜੀ।
ਦੱਸੋ
ਬਿਲਕੁਲ ਬਿਲਕੁਲ ਸਹੀ ਗੱਲ ਹੈ, ਵਿਗੜਦੇ ਦਿਸ ਰਹੇ ਆ। ਤੁਸੀਂ ਇੰਨਾ ਸ਼ੁਕਰ ਕਰੋ ਕਿ ਹਜੇ ਨਵਾਂਸ਼ਹਿਰ ਦੇ ਵਿੱਚ ਮੀਂਹ ਨਹੀਂ ਪੈ ਰਿਹਾ, ਜਦ ਕਿ ਮੀਂਹ ਪੈਣਾ ਚਾਹੀਦਾ, ਪਰ ਜੇ ਮੀਂਹ ਪੈ ਗਿਆ ਤੇ ਨਵਾਂ ਸ਼ਹਿਰ ਦਾ ਬਹੁਤ ਹੂੰ
ਯਾਰ, ਫਿਰ ਉਹਨੂੰ ਰੱਬ ਕਹਿੰਦੇ ਆ ਨਾ, ਉਹਨੂੰ ਪਤਾ ਸਾਂਭ ਨਹੀਂ ਹੋਣੀ ਸਿਚੁਏਸ਼ਨ ਆ।
ਬਿਲਕੁਲ ਬਿਲਕੁਲ
ਲੋਕ ਸਾਨੂੰ ਕਈ ਵਾਰੀ ਫੋਨ ਕਰ ਦਿੰਦੇ ਬੰਗਿਆਂ ਤੋਂ, ਕਈ ਵੇਲੇ ਬਲਾਚੌਰ ਤੋਂ, ਭਾਜੀ ਨਵੇਂ ਸ਼ਹਿਰ ਨਹੀਂ ਪਿਆ, ਨਵੇਂ ਸ਼ਹਿਰ 'ਚ ਕੀ ਪਾਪੀ ਰਹਿੰਦੇ ਐ ਤੰਗ ਕਰਦੇ?
ਜੀ
ਮੈਂ ਕਹਿੰਦਾ ਪਾਪੀ ਨਹੀਂ ਰਹਿੰਦੇ, ਰੱਬ ਨੂੰ ਮੰਨਣ ਵਾਲੇ ਰਹਿੰਦੇ ਆ, ਕਿਉਂਕਿ ਰੱਬ ਨੂੰ ਪਤਾ ਸਾਂਭ ਨਹੀਂ ਹੋਣਾ ਇਹਨਾਂ ਤੋਂ।
ਜੀ ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਜੋ ਤੂਫਾਨ ਆਉਣਾ, ਜੋ ਇੱਥੇ ਚਿੱਕੜ ਹੋਣਾ, ਜੋ ਸੀਵਰੇਜ ਓਵਰ ਫਲੋ ਹੋਣੇ ਆ, ਉਹ ਸਾਂਭ ਨਹੀਂ ਹੋਣੇ। ਰੱਬ ਨੂੰ ਪਤਾ, ਰੱਬ ਤਾਂ ਕਹਿੰਦਾ ਕਿ ਬਚਾ ਲਵਾਂ ਇਹਨਾਂ ਨੂੰ, ਲੀਡਰਾਂ ਨੇ ਤਾਂ ਕੁਝ ਨਹੀਂ ਕਰਨਾ, ਇਹਨਾਂ ਤਾਂ ਇੱਕ ਦੂਜੇ ਨੂੰ ਕਰਨਾ, ਮੈਂ ਬਚਾ ਲਵਾਂ। ਤਾਂ ਇਹ ਬਹੁਤ rakesh ਸਾਹਿਬ ਵੀ ਗੁੰਝਲਦਾਰ ਗੱਲਾਂ ਆ, ਗੰਭੀਰ ਮਸਲੇ ਆ। ਉਹ ਯਾਰ ਤੁਸੀਂ ਇੱਕ ਮੀਟਿੰਗ 'ਚ ਚੱਲ ਲੜ ਲਓ, ਹਰ ਮੀਟਿੰਗ 'ਚ ਲੜਾਈ ਚੰਗੀ ਥੋੜ੍ਹੇ ਆ।
ਹਰ ਮੀਟਿੰਗ ਦੇ ਵਿੱਚ ਲੜਾਈ ਹੁੰਦੀ, ਹਰ ਮੀਟਿੰਗ 'ਚ ਲੜਾਈ ਹੁੰਦੀ, ਬਿਲਕੁਲ।
ਹਰ ਮੀਟਿੰਗ 'ਚ ਤੁਸੀਂ ਕੋਈ ਦੇਖੋ, ਹੁਣ ਪਿਛਲੀ ਵਾਰ ਜਿਹੜਾ ਕਹਿੰਦੇ ਅਠਾਨਵੇਂ ਪਰਸੈਂਟ ਟੀਚਾ ਇਹਨਾਂ ਨੇ ਜਿਹੜਾ ਹਾਸਲ ਕਰ ਲਿਆ, ਚਾਰ ਕਰੋੜ ਅਠਵੰਜਾ ਲੱਖ ਜੇ ਮੈਂ ਗਲਤ ਨਾ ਹੋਵਾਂ ਲਗਭਗ, ਉਹ ਜਿਹੜਾ ਕਹਿੰਦੇ ਸ਼ਹਿਰ ਦੇ ਵਿਕਾਸ ਲਈ ਲੱਗੇ ਆ। ਇੱਧਰ ਟੈਕਸੀ ਵਾਲੇ ਵੀਰਾਂ ਨੇ ਬਹੁਤ ਵਧੀਆ ਨੇਕ ਕੰਮ ਕੀਤਾ, ਇੱਥੋਂ ਇੱਥੇ ਬੂਟੇ ਲਾਤੇ ਆ, ਆਪਾਂ ਇਹਨੂੰ ਸਪੈਸ਼ਲ ਦਿਖਾ ਕੇ ਜਾਵਾਂਗੇ।
ਜੀ ਜੀ ਜੀ। ਕੂੜਾ ਬੂਟਾ ਕੂੜਾ ਚੱਕ ਕੇ ਬੂਟੇ ਲਾ ਦੇ।
ਤਾਂ ਮੈਂ ਉਹ ਸਵਾਲ ਕਰਨਾ ਚਾਹੁੰਦਾ, ਜੇ ਇੰਨੇ ਰੁਪਏ ਲੱਗੇ ਆ ਤਾਂ Nawanshahr ਦੀ ਤਰੱਕੀ ਲਈ ਕਿੱਥੇ ਲੱਗੇ, ਸਾਨੂੰ ਵੀ ਦੱਸ ਦਿਓ। ਮੇਰਾ ਹੱਕ ਬਣਦਾ ਕਿ ਨਹੀਂ ਬਣਦਾ?
ਮੈਂ ਬਿਲਕੁਲ ਬਣਦਾ, ਬਿਲਕੁਲ ਬਣਦਾ ਜੀ,
ਸ਼ਹਿਰਦਾਰ ਹੋਣ ਦੇ ਨਾਤੇ ਮੇਰਾ ਹੱਕ ਬਣਦਾ ਕਿ ਨਹੀਂ ਬਣਦਾ?
ਬਣਦਾ ਜੀ, ਬਿਲਕੁਲ ਬਣਦਾ, ਬਿਲਕੁਲ ਬਣਦਾ।
ਜਿਹੜੇ ਦੇਖ ਰਹੇ ਉਹਨਾਂ ਦਾ ਹੱਕ ਬਣਦਾ ਕਿ ਨਹੀਂ ਬਣਦਾ? ਕਿੱਥੇ ਲੱਗਿਆ ਪੈਸਾ?
ਦੇਖੋ, ਐਮਸੀ ਸਾਹਿਬਾਨ ਚੁਣੇ ਕਿਸ ਗੱਲ ਕਰਕੇ ਆ?
ਹੂੰ
ਕਿ ਸ਼ਹਿਰ ਦੇ ਵਿਕਾਸ ਲਈ, ਸ਼ਹਿਰ 'ਚ ਕੋਈ ਮੁਸ਼ਕਲਾਂ ਆਉਂਦੀਆਂ ਆ, ਉਹਨਾਂ ਨੇ ਐਮਸੀ ਚੁਣ ਕੇ ਭੇਜੇ ਹੋਏ ਆ।
ਹੂੰ
ਉਹ ਉਹਨਾਂ ਦਾ ਹੱਕ ਬਣਦਾ ਜੀ, ਸਾਰਿਆਂ ਦਾ ਹੱਕ ਬਣਦਾ ਪੁੱਛਣਾ।
ਅੱਛਾ, ਇਸ ਤੋਂ ਬਾਅਦ ਸਿਚੁਏਸ਼ਨ ਕੀ ਬਣਦੀ ਹੈ? ਚੇਤਰਾਮ ਰਤਨ ਕਹਿੰਦੇ ਐਮਈ ਕੁਝ ਕਹਿੰਦਾ, ਠੇਕੇਦਾਰ ਕੁਝ ਕਹੀ ਜਾਂਦੇ ਆ, ਮਤਲਬ ਤਾਲਮੇਲ ਹੈ ਨਹੀਂ।
ਤੌਰ ਤੇ
ਤਾਲਮੇਲ ਦੀ ਕਮੀ ਆ। ਤਾਲਮੇਲ ਦੀ ਕਮੀ ਕਰਕੇ ਭੁਗਤ ਕੌਣ ਰਿਹਾ?
ਆਮ ਲੋਕ।
ਆਮ ਬੰਦਾ।
ਬਿਲਕੁਲ
ਤੇ ਜੇ ਐਮਸੀਆਂ ਨੂੰ ਹੀ ਠੇਕੇਦਾਰ ਕੁਝ ਕਹਿ ਰਿਹਾ, ਐਮਈ ਐਮਈ ਕੁਝ ਕਹਿ ਰਿਹਾ, ਆਮ ਬੰਦੇ ਦੀ ਕੋਈ ਸੁਣਵਾਈ ਹੋਊ?
ਬਿਲਕੁਲ।
ਜਿੱਦਾਂ ਪਿੱਛੇ ਜੇ ਮੈਨੂੰ ਇੱਕ ਐਮਸੀ ਕਹਿੰਦਾ ਕਹਿੰਦਾ ਉਹ ਸੂਰੀ ਸਾਹਿਬ ਜਿਹੜਾ ਤੁਸੀਂ ਮਸਲਾ ਹੱਲ ਕਰਾਇਆ ਨਾ, ਉਹ ਮੈਂ ਤੁਹਾਡੇ ਕਰਕੇ ਨਾ ਮੈਂ ਨੌ ਵਾਰੀ ਜਾਇਆ ਐਮਈ ਕੋ। ਬਈ ਮੈਂ ਕਿਹਾ ਭਲਿਆ ਲੋਕਾਂ, ਰੱਬ ਦਿਆ ਬੰਦਿਆ, ਜੇ ਤੂੰ ਨੌ ਵਾਰ ਜਾਇਆ ਆ, ਤੇਰੀ ਉਹਨੇ ਨਹੀਂ ਸੁਣੀ ਹੈ, ਫਿਰ ਆਮ ਬੰਦੇ ਦਾ ਕੀ ਹਾਲ ਹੋਊਗਾ?
ਹੂੰ
ਨੌ ਸੌ ਵਾਰ ਜਾਊਗਾ ਫਿਰ।
ਬਿਲਕੁਲ ਬਿਲਕੁਲ।
ਅੱਛਾ, ਉਸ ਤੋਂ ਬਾਅਦ ਕੀ ਹੁੰਦਾ? ਪਿਰਥੀ ਜੀ ਕਹਿੰਦੇ ਸਾਡਾ ਪ੍ਰਧਾਨ ਸਸਪੈਂਡ ਕਰਾਤਾ, ਕੀ ਕਰੀਏ? ਪਿਰਥੀ ਜੀ ਦਾ ਦੁੱਖ ਜਾਗਿਆ।
ਹੂੰ
ਫਿਰ ਬੀਬੀ ਸੀਸ ਕੌਰ ਬੀਬਕਾ ਦੇ ਸ਼ਬਦ ਆ, ਉਹ ਕਹਿੰਦੇ ਆਪਣੀ ਗਲਤੀ ਨਾਲ ਹੀ ਹੋਇਆ ਜੋ ਹੋਇਆ। ਤਾਂ ਆਪਾਂ ਮੋਟਾ ਮੋਟਾ ਤੁਹਾਨੂੰ ਨਿਚੋੜ ਦੱਸਦੇ ਹਾਂ, ਵਿਆਖਿਆ ਹੀ ਦੱਸ ਰਹੇ ਹਾਂ। ਅੱਛਾ, ਉੱਥੇ ਫਿਰ ਲਲਿਤ ਮੋਹਨ ਪਾਠਕ ਹੁਣੀ ਇੱਕ ਸਟੈਂਡ ਲਿਆ ਜਿਹੜਾ ਮੈਨੂੰ ਸਹੀ ਵੀ ਲੱਗਾ। ਦੇਖੋ, ਜਿਹੜੀ ਗੱਲ ਜਾਇਜ਼ ਆ ਜਾਇਜ਼ ਆ, ਜਿੱਥੇ ਤਾਰੀਫ ਬਣਦੀ ਆ ਤਾਰੀਫ ਵੀ ਬਣਦੀ ਆ।
ਬਿਲਕੁਲ। ਕਿਹੜਾ ਜੀ?
ਉਹ ਕਹਿੰਦੇ ਇੱਕ ਹਫ਼ਤੇ ਦੇ ਅੰਦਰ ਅੰਦਰ ਠੇਕੇਦਾਰ ਜਿਨ੍ਹਾਂ ਦੇ ਟੈਂਡਰ ਹੋਏ ਆ ਉਹਨਾਂ ਤੋਂ ਕੰਮ ਕਰਾਉਣਾ ਮੈਂ ਕਰਾਉਂਗਾ, ਜੇ ਨਹੀਂ ਹੋਊਗਾ ਤਾਂ ਮੇਰੇ ਖਿਲਾਫ ਮੇਰੇ ਤੋਂ ਸਵਾਲ ਪੁੱਛ ਲਿਓ। ਕਹਿੰਦੇ ਅਗਲੀ ਮੀਟਿੰਗ ਹਾਂ ਮੈਂ ਜਵਾਬ ਦੇਈ ਆ।
ਨਹੀਂ, ਉਹਨਾਂ ਨੇ ਕਿਹਾ ਸੀ ਕਿ ਮੈਂ ਜਵਾਬਦਾਈ ਹੋਊਂਗਾ।
ਇਹ ਮੈਨੂੰ ਗੱਲ ਸਹੀ ਲੱਗੀ ਕਿ ਜਿਹੜੇ ਟੈਂਡਰ ਲੱਗ ਗਏ ਆ, ਆਹ ਦਿਖਾ ਦੇ ਵੀ ਜੇ ਇੱਥੇ ਤਸਵੀਰ ਨਾਲ ਦੀ ਨਾਲ, ਮਤਲਬ ਆਹ ਦੇਖੋ ਵੀਰਾਂ ਨੇ ਇੱਥੇ ਕੂੜਾ ਹੁੰਦਾ ਸੀ, ਇੱਥੇ ਬੂਟੇ ਲਾਤੇ।
ਬਿਲਕੁਲ ਬਿਲਕੁਲ
ਹੁਣ ਸਾਡੀ ਜ਼ਿੰਮੇਵਾਰੀ ਹੈ ਅਸੀਂ ਟੇਕ ਕੇਅਰ ਕਰੀਏ, ਅਸੀਂ ਗੰਦ ਨੂੰ ਵਧਾਈਏ ਨਾ ਗੰਦ ਨੂੰ ਘਟਾਈਏ। ਔਰ ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਇੱਥੇ ਉਹ ਜਿਹੜੇ ਹੁੰਦੇ ਆ ਵੱਡੇ ਵੱਡੇ ਬਿੰਨ, ਉਹ ਲਗਾ ਦਿੱਤੇ ਜਾਣ ਤਾਂ ਜੋ ਲੋਕ ਉਹਦੇ ਅੰਦਰ ਸਿੱਟਣ, ਕਿਉਂਕਿ ਟਰਾਲੀ ਜਿਹੜੀ ਹੁੰਦੀ ਹੈ ਤੁਹਾਨੂੰ ਤਾਂ ਪਤਾ ਹੀ ਹੈ ਕਿ ਬਾਹਰਲੇ ਦੇਸ਼ਾਂ 'ਚ, ਅਰਬ ਕੰਟਰੀਆਂ 'ਚ ਕਿੱਦਾਂ ਕੰਮ ਹੁੰਦਾ।
ਬਿਲਕੁਲ ਬਿਲਕੁਲ। ਬਾਹਰ
ਅੱਛਾ, ਇਹ ਮੈਨੂੰ ਲਲਿਤ ਮੋਹਨ ਹੋਣਾ ਦਾ ਸਟੈਂਡ ਵਧੀਆ ਲੱਗਿਆ, ਲੇਕਿਨ ਪਿਰਥੀ ਚੰਦ ਫੇਰ ਬੋਲਦੇ ਆ, ਕਹਿੰਦੇ ਹੋਣਾ ਕੁਛ ਵੀ ਨਹੀਂ।
ਅੱਛਾ, ਫੇਰ ਪੱਥਰ ਪੱਥਰੀ ਸ਼ੁਰੂ ਹੋ ਗਈ ਜਦੋਂ ਉਹਨੇ ਕਿਹਾ ਨਾ ਪ੍ਰਿਥੀ ਚੰਦ ਨੇ ਹੋਣਾ ਕੁਛ ਵੀ ਨਹੀਂ, ਲਲਿਤ ਮੋਹਨ ਪਾਠਕ ਨੂੰ ਆ ਜਾਣਾ ਹੋਣਾ ਕਿਉਂ ਨਹੀਂ ਕੁਛ, ਫੇਰ ਉਹ ਸਟਾਈਲ ਮਤਲਬ ਬੈਲੈਂਸ ਦੀ ਗੱਲ ਹੋਈ ਸੀਗੀ ਕਿ ਮੈਂ ਲਊਂਗਾ ਜ਼ਿੰਮੇਵਾਰੀ ਲੈਣਾ। ਉਹ ਤੋਂ ਬਾਅਦ ਉਹਨੇ ਕਹਿਤਾ ਹੋਣਾ ਕੁਛ ਵੀ ਨਹੀਂ, ਉਹ ਫੇਰ ਗੱਲ ਵੱਧ ਗਈ। ਔਰ ਫਿਰ ਉਸ ਤੋਂ ਬਾਅਦ ਡਾਕਟਰ ਕਮਲ ਹੋਣਾ ਨੇ ਇੱਕ ਗੱਲ ਰੱਖੀ ਆ, ਉਹ ਕਹਿੰਦੇ ਕੰਪੈਰੀਜ਼ਨ ਕਰ ਲਓ ਸਚਿਨ ਦੇ ਟਾਈਮ ਤੇ ਕਿੰਨਾ ਕੰਮ ਹੋਇਆ ਤੇ ਸਾਡੇ ਟਾਈਮ ਤੇ ਕਿੰਨਾ ਕੰਮ ਹੋਇਆ।
ਜੀ।
ਪਰ ਇੱਕ ਗੱਲ ਡਾਕਟਰ ਕਮਲ ਕਹਿ ਕੇ ਜਿੱਥੇ ਸਵਾਲ ਬਣਦਾ, ਉਹ ਕਹਿੰਦੇ ਸਚਿਨ ਦੇ ਪੰਜ ਸਾਲ ਤੇ ਸਾਡਾ ਇੱਕ ਸਾਲ ਦੇਖ ਲਓ। ਸਚਿਨ ਤਾਂ ਇੱਕੀ ਚ ਬਣਿਆ ਮੇਰੇ ਖਿਆਲ ਪ੍ਰਧਾਨ, ਔਰ ਤੇਈ ਚ ਲਾਤਾ, ਤੇ ਫਿਰ ਦੋ ਸਾਲ ਲਿਆ, ਦੋ ਤੇ ਇੱਕ ਦਾ ਕੰਪੈਰੀਜ਼ਨ ਹੋਊਗਾ, ਪੰਜ ਸਾਲ ਕਿੱਧਰ ਹੋ ਗਏ?
ਦੋ ਸਾਲ। ਬਿਲਕੁਲ।
ਇਹ ਵੀ ਕੋਈ ਗੱਲ ਮੈਨੂੰ ਲੌਜੀਕਲੀ ਨਹੀਂ ਲੱਗੀ। ਉਹਨਾਂ ਨੇ ਕੰਪੈਰੀਜ਼ਨ ਦੀ ਗੱਲ ਕੀਤੀ ਤੇ ਕਾਂਗਰਸੀ ਹੁਣ ਬਹਿ ਕੇ ਕੰਪੈਰੀਜ਼ਨ ਕਰ ਲੈਣ। ਜੇ ਕੁਝ ਕੀਤਾ ਉਹਨਾਂ ਨੇ ਸਚਿਨ ਦੀ ਜਦੋਂ ਪ੍ਰਧਾਨਗੀ ਸੀ ਉਸ ਟਾਈਮ ਤੇ ਕੋਈ ਸ਼ਹਿਰ ਦੀ ਵਿਕਾਸ ਲਈ ਕੰਮ ਹੋਏ ਤਾਂ ਕੰਪੈਰੀਜ਼ਨ ਕਰਕੇ ਦਿਖਾ ਦੇਣ, ਨਹੀਂ ਤਾਂ ਉਹਨਾਂ ਨੇ ਤਾਂ ਚੈਲੰਜ ਕਰ ਦਿੱਤਾ ਡਾਕਟਰ ਕਮਲ ਹੋਣਾ ਨੇ।
ਜੀ।
ਉਹ ਕਹਿੰਦੇ ਆਹ ਲਓ ਚੱਕੋ ਰਜਿਸਟਰ, ਦਿਖਾਓ ਕੰਪੈਰੀਜ਼ਨ ਕਰਕੇ ਤੁਹਾਡੇ ਵੇਲੇ ਕਿੰਨਾ ਕੰਮ ਹੋਇਆ ਤੇ ਸਾਡੇ ਵੇਲੇ ਕਿੰਨਾ ਕੰਮ ਹੋਇਆ।
ਕਿੰਨਾ ਕੰਮ।
ਪਰ ਰਕੇਸ਼ ਸਾਹਿਬ ਵੀ ਮੈਂ ਇੱਥੇ ਜ਼ਰੂਰ ਪ੍ਰਭਾਵਿਤ ਹੋਇਆ ਡਾਕਟਰ ਨਛੱਤਰਪਾਲ ਉਹਨਾਂ ਦੇ ਸਲੀਕੇ ਤੋਂ।
ਜੀ।
ਉਹਨਾਂ ਨੇ ਆਪਣਾ ਸਬਰ ਨਹੀਂ ਗਵਾਇਆ। ਹੈਂ, ਚਲੋ ਮੈਂ ਹੁੰਦਾ ਕੋਈ ਹੋਰ ਹੁੰਦਾ, ਬੰਦਾ ਬੋਲਦਾ ਕਿ ਯਾਰ ਤੁਸੀਂ ਮੇਰੀ ਸੁਣਦੇ ਨਹੀਂ, ਮੈਂ ਐਮਐਲਏ ਬੈਠਾ। ਉਹਨੇ ਸਬਰ ਨਹੀਂ ਗਵਾਇਆ, ਬੜੇ ਸ਼ਾਂਤ, ਬੜੇ ਠੰਮੇ ਨਾਲ, ਬੜੇ ਸਲੀਕੇ ਨਾਲ ਬਹਿ ਕੇ, ਨਾ ਆਵਾਜ਼ ਨੂੰ ਬਹੁਤਾ ਉੱਚਾ ਕੀਤਾ ਨਾ ਨੀਵਾਂ ਕੀਤਾ, ਐਨ ਠੋਸ ਜੀ ਗੱਲ ਕੀਤੀ ਹੈ ਔਰ ਬੜੀ ਤਹਿਜ਼ੀਬ ਨਾਲ ਉਹਨਾਂ ਨੇ ਗੱਲ ਕੀਤੀ ਹੈ ਔਰ ਹੱਲ ਕੱਢਣ ਦੀ ਗੱਲ ਕੀਤੀ ਹੈ। ਐਦਾਂ ਹੋਣਾ ਚਾਹੀਦਾ ਸਾਰਿਆਂ ਨੂੰ, ਸਾਰੇ ਆਉਣ ਇੱਕ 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 ਆਪਣਾ ਪੁਆਇੰਟ ਰੱਖ ਲੈ।
ਬਿਲਕੁਲ।
ਇਹ ਨਹੀਂ ਕਿ ਆਉਂਦੇ ਨੂੰ ਟੀਚਰਾਂ ਸ਼ੁਰੂ ਹੋ ਜਾਣਾ, ਹਾਂ ਬਈ ਤੂੰ ਦੱਸ ਤੂੰ ਉਦਣ ਕੀ ਕਹਿੰਦਾ ਸੀ, ਉਹ ਕਹੇ ਤੂੰ ਐਦਾਂ ਕਿਹਾ ਸੀ, ਤੂੰ ਐਦਾਂ ਕਿਹਾ ਸੀ, ਫਿਰ ਆਵਾਜ਼ ਉੱਚੀ ਹੋ ਜਾਂਦੀ ਆ।
ਹੂੰ।
ਉਹਨਾਂ ਲੋਕਾਂ ਦਾ ਘਾਣ ਹੁੰਦਾ, ਲੋਕਾਂ ਦਾ ਨੁਕਸਾਨ ਹੁੰਦਾ।
ਬਿਲਕੁਲ।
ਔਰ ਅਗਲੀ ਗੱਲ ਕਰਦੇ ਹਾਂ ਫਿਰ ਲਲਿਤ ਮੋਹਨ ਪਾਠਕ ਉਹਨਾਂ ਨੇ ਇੱਕ ਹੋਰ ਪੁਆਇੰਟ ਰੱਖਿਆ।
ਹੂੰ।
ਜਦੋਂ ਪਿਰਥੀ ਉਹਨਾਂ ਨਾਲ ਬਹਿਸ ਹੀ ਹੁੰਦੀ ਸੀ ਨਾ, ਉਹ ਕਹਿੰਦੇ ਸਾਰੇ ਸੀਵਰ ਬਲਾਕ ਹੈ, ਜੇ ਕੰਮ ਕਰਦੇ ਇਨਕੁਆਰੀਆਂ ਖਿਲਾ ਲੈਂਦੇ ਇਹ ਤੇ ਕੰਮ ਕਿੱਦਾਂ ਹੋਊ ਯਾਰ? ਜੇ ਤੁਸੀਂ ਇੱਕ ਦੂਜੇ ਦੇ ਰੋੜੇ ਮਾਰੀ ਜਾਣੇ ਆ, ਬੱਟੇ ਮਾਰੀ ਜਾਣੇ ਆ, ਤਾਂ ਕੰਮ ਕਿੱਦਾਂ ਹੋਊ?
ਲੱਤਾਂ ਲੱਤਾਂ ਖਿੱਚੀਆਂ ਗਈਆਂ।
ਕਿ ਦੇਖੋ ਤੁਸੀਂ ਚੁਣ ਹੋ ਗਏ ਆ, ਹੁਣ ਛੱਬੀ ਚ ਵੋਟਾਂ ਪੈਣੀਆਂ, ਤਦ ਤੱਕ ਕੰਮ ਕਰ ਲਓ।
ਬਿਲਕੁਲ।
ਔਰ ਲੋਕ ਸਿਆਣੇ ਆ, ਲੋਕ ਨਹੀਂ ਕਿਸੇ ਨਾਲ ਵਿਗਾੜਦੇ, ਪਰ ਉਹਨਾਂ ਨੇ ਵੋਟਾਂ 'ਚ ਤੁਹਾਨੂੰ ਜਵਾਬ ਦੇ ਦੇਣਾ।
ਬਿਲਕੁਲ ਦਊਗੀ ਜਨਤਾ, ਜਵਾਬ ਦਊਗੀ।
ਜਨਤਾ ਜਵਾਬ ਦਿੰਦੀ ਆ। ਮੈਂ ਹੈਰਾਨ ਹੈ ਰਕੇਸ਼ ਸਾਬੀ, ਪਿਛਲੀ ਵਾਰ ਕਿਹਾ ਜਾ ਰਿਹਾ ਕਿ ਚੌਦਾਂ ਕਰੋੜ ਸਤਾਈ ਲੱਖ ਪੰਜਾਹ ਹਜ਼ਾਰ ਲੋਕਾਂ ਦੇ ਟੈਕਸਾਂ ਤੋਂ ਇਕੱਠਾ ਹੋਇਆ, ਜਿਹਦੇ ਚੋਂ ਤਨਖਾਹ ਗਈ ਆ ਅੱਠ ਕਰੋੜ ਬਾਈ ਲੱਖ ਸਤਾਰਾਂ ਹਜ਼ਾਰ ਦੇ ਆਸ-ਪਾਸ, ਜੋ ਕਿ ਮੈਂ ਰਿਪੋਰਟ ਪੜ੍ਹ ਸਕਿਆ। ਤੇ ਲੋਕਾਂ ਨੇ ਜੇ ਇੰਨਾ ਪੈਸਾ ਤੁਹਾਨੂੰ ਦਿੱਤਾ ਆ, ਬਦਲੇ 'ਚ ਮਿਲਿਆ ਕੀ ਆ? ਫੇਰ ਲੋਕ ਪਰੇਸ਼ਾਨ ਆ। ਫੇਰ ਦਿਖਾਈ ਜਦੋਂ ਪਾਣੀ ਆ ਮੇਨ ਸੜਕਾਂ ਤੇ ਫੇਰ ਪਾਣੀ ਏਦਾਂ ਖੜਾ ਆ। ਉਹ ਯਾਰ ਸ਼ਰਮ ਨਹੀਂ ਆਉਂਦੀ ਹੈ?
ਅੱਛਾ, ਇਹ ਇੱਥੇ ਹੀ ਬਸ ਨਹੀਂ, ਅੱਜ ਰੰਗ ਸਾਰਿਆਂ ਨੂੰ ਚੜਿਆ।
ਹੂੰ
ਕੱਲੇ ਆਹ ਦਿਖਾ ਦੇ, ਕੱਲੇ ਐਮਸੀ ਸਾਹਿਬਾਨ ਨਹੀਂ ਆਪਸ ਚ ਬਹਿੰਸੇ, ਈਓ ਤੇ ਐਮਈ ਵੀ ਬਹਿਸ ਪਏ। ਈਓ ਵੀ ਕਹਿੰਦਾ ਆ ਉਂਗਲਾਂ ਜੀਆਂ ਦੇਣ ਦੀਆਂ ਗੱਲਾਂ ਕਰਦੇ ਆ।
ਹੂੰ
ਦੇਖੋ ਸ਼ਬਦਾਵਲੀ ਦੇਖੋ, ਲਾਈਵ ਆ, ਕਹਿੰਦਾ ਉਂਗਲਾਂ ਜੀਆਂ ਦੇਈ ਜਾਂਦੇ ਆ। ਔਰ ਕਹਿੰਦੇ ਇਹ ਸੀ ਕਲਾਸ ਈਓ ਆ। ਐਮਈ ਆਪਣੇ ਸੀਨੀਅਰ ਨੂੰ ਕਹਿ ਰਿਹਾ, ਕਹਿੰਦਾ ਇਹ ਸੀ ਕਲਾਸ ਜਿਹੜੇ ਸਾਈਨ ਕੀਤੇ ਕੋਈ ਉਹਨਾਂ ਨੇ ਕੋਈ ਸਾਈਨ ਸੁਈਨ ਕੀਤੇ ਹੋਊਗੇ ਕੋਈ ਈਓ ਸਾਹਿਬ ਨੇ, ਕਹਿੰਦਾ ਉਹ ਵੀ ਮੇਰੇ ਤੋਂ ਪ੍ਰੂਫ ਹੈਗਾ। ਮਤਲਬ ਸਾਰੇ ਇੱਕ ਦੂਜੇ ਦੇ ਪ੍ਰੂਫ ਚੱਕੀ ਫਿਰਦੇ ਆ। ਇਹ ਨਵੇਂ ਸ਼ਹਿਰ ਦੀ ਲੜਾਈ ਨਹੀਂ, ਪ੍ਰਿੰਕਲ ਤੇ ਹਨੀ ਸੇਠੀ ਵਾਲੀ ਲੜਾਈ ਹੋ ਗਈ ਹੈ।
ਬਿਲਕੁਲ ਸਹੀ ਗੱਲ ਹੈ, ਜੋ ਮੁੱਦਾ ਚੱਲਦਾ
ਪ੍ਰੂਫ ਹੀ ਚੱਕੀ ਫਿਰਦੇ ਇੱਕ ਦੂਜੇ ਦੇ। ਉਹ ਕੋਈ ਪ੍ਰੂਫ ਇਹ ਵੀ ਕੱਢ ਲੋ ਕਿ ਯਾਰ ਮੈਂ ਤਾਂ ਚਾਹੁੰਦਾ ਕਿ ਕਿਸੇ ਦਿਨ ਇਹ ਕਹਿਣ ਯਾਰ ਤੂੰ ਉਹ ਚੰਗਾ ਕੰਮ ਕੀਤਾ ਸੀ, ਮੈਨੂੰ ਬਹੁਤ ਵਧੀਆ ਲੱਗਿਆ, ਮੈਂ ਵੀ ਕੁਝ ਸਿੱਖਣਾ ਚਾਹੁੰਦਾ। ਬਸ ਐਂ ਹੀ ਕਹੀ ਜਾਂਦੇ, ਤੈਂ ਉਦੋਂ ਐਂ ਕੀਤਾ, ਤੂੰ ਉਦੋਂ ਐਂ ਕੀਤਾ, ਤੇਰੇ ਨਾਲ ਦੇ ਨੇ ਐਂ ਕੀਤਾ, ਤੇਰੇ ਫਲਾਣੇ ਨਾਲ ਦੇ ਨੇ ਐਂ ਕੀਤਾ। ਜਦ ਤੁਸੀਂ ਐਮਸੀ ਬਣ ਕੇ ਜਾਂਦੇ ਆ ਮੀਟਿੰਗ 'ਚ, ਤੁਸੀਂ ਉਹ ਵਾਰਡ ਦੇ ਬਣ ਕੇ ਜਾਓ।
ਜੀ,
ਮੇਰੇ ਵਾਰਡ ਦੀਆਂ ਆਹ ਪ੍ਰੋਬਲਮਸ ਆ, ਫੋਰਨੀ ਫੋਟੋਆਂ ਲੈ ਜਾਓ ਕਿ ਆਹ ਦੇਖੋ ਜੀ ਤਸਵੀਰਾਂ, ਮੇਰੇ ਵਾਰਡ ਦੀਆਂ ਆਹ ਪ੍ਰੋਬਲਮਸ ਆ, ਮੇਰੇ ਵਾਰਡ 'ਚ ਇੱਥੇ ਪਾਣੀ ਖੜਾ, ਇੱਥੇ ਸੀਵਰ ਬਲੌਕ ਆ, ਮੇਰੇ ਵਾਰਡ 'ਚ ਇੰਨੇ ਲੋਕ ਆ, ਇੰਨੇ ਘਰ ਆ, ਇੰਨੇ ਘਰਾਂ 'ਚ ਦਿੱਕਤ ਆ। ਐਦਾਂ ਤਾਂ ਗੱਲ ਵੀ ਕਰੋ। ਹੈਂ, ਚਲੋ ਮੇਨ ਮੁੱਦੇ ਆ ਜਿਹੜੇ ਉਹ ਚੱਕਣੇ, ਉਹ ਸਾਂਝੇ ਤੌਰ ਤੇ ਚੱਕ ਲਓ, ਰੇਲਵੇ ਰੋਡ ਦਾ ਮੁੱਦਾ। ਪਰ ਹਰ ਇੱਕ ਐਮਸੀ ਦਾ ਫਰਜ਼ ਬਣਦਾ ਉਹ ਜਾ ਕੇ ਕਵੇ ਕਿ ਮੇਰੇ ਮਹੱਲੇ 'ਚ, ਮੇਰੇ ਵਾਰਡ 'ਚ ਇੰਨੇ ਘਰ ਆ, ਇੰਨੇ ਲੋਕ ਆ, ਇੰਨੇ ਬੱਚੇ ਆ, ਇੱਥੇ ਇੱਥੇ ਪਾਣੀ ਖੜਾ, ਇੱਥੇ ਇੱਥੇ ਦੂਸ਼ਿਤ ਪਾਣੀ ਆ ਰਿਹਾ, ਦਿੱਕਤ ਆ ਰਹੀ ਆ। ਫਿਰ ਤਾਂ ਲੋਕ ਕਹਿਣ ਵੀ ਗੱਲ ਕੀਤੀ ਆ। ਸਿਰਫ ਇੱਕ ਗਰੁੱਪ ਬਣ ਜਾਂਦਾ, ਇੱਕ ਗਰੁੱਪ ਇਦਾਂ ਨਹੀਂ ਕਿ ਕੋਈ ਇੱਕ ਗਰੁੱਪ ਆ, ਦੋ ਤਿੰਨ ਜਿਹੜੇ ਹੈਗੇ ਆ ਆਪਸ 'ਚ ਲੜੀ ਜਾਂਦੇ ਆ।
ਮਸਲੇ ਕਿੱਦਾਂ ਹੱਲ ਹੋਊਗੇ ਫਿਰ ਇਹ ਜੇ ਲੜੀ ਲੜਾਈ ਚੱਲੀ ਜਾਣੀ ਸੂਰੀ ਸਾਹਿਬ, ਕਿਸੇ ਮੁੱਦੇ ਤੇ ਚੱਜ ਦੀ ਗੱਲ ਕਰਨੀ ਨਹੀਂ, ਬਹਿਸ ਬਸਾਉਣੀ ਹੋ ਜਾਣੀ ਆ, ਤੇ ਹੱਲ ਤਾਂ ਨਹੀਂ ਫਿਰ ਹੁੰਦਾ ਕਿਸੇ ਵੀ ਮੀਟਿੰਗ ਦਾ।
ਹੂੰ ਹੂੰ ਹੁਣ ਮੈਂ ਤੁਹਾਨੂੰ ਇੱਥੇ ਦੱਸਦਾ, ਮੱਖਣ ਹੋਰਾਂ ਨੇ ਫੇਰ ਗੁੱਸੇ ਵਿੱਚ ਜਦੋਂ ਈਓ ਤੇ ਐਮਈ ਲੜਦੇ ਸੀਗੇ, ਉਹ ਕਹਿੰਦੇ ਕਿ ਐਮਈ ਨੂੰ ਬੋਲਣਾ ਨਹੀਂ ਆਉਂਦਾ।
ਜੀ ਲਓ ਜੀ
ਮੱਖਣ ਉਹਨਾਂ ਨੇ ਆਪਣਾ ਗਿਲਾ ਜ਼ਾਹਰ ਕੀਤਾ, ਇਹ ਮੱਖਣ ਉਹਨਾਂ ਦੇ ਸ਼ਬਦ ਆ, ਕਹਿੰਦੇ ਇਹਨਾਂ ਨੂੰ ਬੋਲਣਾ ਨਹੀਂ ਆਉਂਦਾ। ਔਰ ਉੱਥੇ ਫਿਰ ਜਿਹੜੇ ਐਮਈ ਸਾਹਿਬ ਆ ਉਹ ਵੀ ਭੜਕੇ, ਉਹ ਕਹਿੰਦੇ ਮੇਰੀ ਡਿਗਰੀ ਬਾਰੇ ਇਹਨਾਂ ਨੇ ਗੱਲ ਕੀਤੀ, ਹਾਲਾਂਕਿ ਕਿਸੇ ਨੇ ਉਹਨਾਂ ਦਾ ਨਾਮ ਨਹੀਂ ਲਿਆ।
ਜੀ
ਉਹ ਕਹਿੰਦੇ ਮੈਂ ਗੋਲਡ ਮੈਡਲਿਸਟ ਆ, ਮੈਂ ਗੋਲਡ ਮੈਡਲਿਸਟ ਆ ਔਰ ਮੇਰੀ ਡਿਗਰੀ ਤੇ ਇਹਨਾਂ ਨੇ ਸਵਾਲ ਖੜੇ ਕੀਤੇ। ਲੇਕਿਨ ਰਕੇਸ਼ ਸਾਹਿਬ ਵੀ ਮੈਂ ਇੱਥੇ ਸਵਾਲ ਪੁੱਛਣਾ ਚਾਹੁੰਦਾ ਕਿ ਜੇ ਉਹ ਗੋਲਡ ਮੈਡਲਿਸਟ ਨਹੀਂ, ਮਤਲਬ ਸਾਡਾ ਸ਼ਹਿਰ ਹੈ ਵੀ ਨੰਬਰ ਇੱਕ, ਸਾਡੇ ਕੋਲ EMPLOYEE ਵੀ ਉਹੀ ਜਿਹੜੇ ਗੋਲਡ ਮੈਡਲਿਸਟ, ਜੇ ਫੇਰ ਇਹ ਹਾਲ ਆ ਫਿਰ ਜਿੱਥੇ ਘੱਟ ਪੜ੍ਹੇ ਲਿਖੇ EMPLOYEE ਉੱਥੇ ਕੀ ਹਾਲ ਹੋਊਗਾ?
ਹੂੰ ਜੀ, ਨੰਬਰ ਇੱਕ ਸਿਟੀ, ਤੇ ਜਿਹੜੇ ਬਿਲਕੁਲ ਸਹੀ, ਉਹਨਾਂ ਸ਼ਹਿਰਾਂ ਦਾ ਕੀ ਹਾਲ।
ਮਤਲਬ ਸਾਡੇ ਕੋਲ ਗੋਲਡ ਮੈਡਲਿਸਟ ਐਮੀ ਆ, ਫੇਰ ਇਹ ਹਾਲ ਆ ਸ਼ਹਿਰ ਦਾ। ਜੇ ਰੱਬ ਨਾ ਕਰੇ ਸਾਡੇ ਕੋਲ ਕਿਤੇ ਚੌਥੇ ਪੰਜਵੇਂ ਨੰਬਰ ਤੇ ਆਇਆ ਬੰਦਾ ਆਇਆ ਹੁੰਦਾ, ਉਹ ਹੁੰਦਾ। ਔਰ ਹਾਲੇ ਸਾਡਾ ਸ਼ਹਿਰ ਨੰਬਰ ਇੱਕ ਆ ਔਰ ਅਸੀਂ ਇਹਨਾਂ ਟੈਕਸ ਕੱਟ ਦਿੰਨੇ ਆ ਹਰ ਸਾਲ, ਫਿਰ ਇਹ ਹਾਲਾਤ ਨੇ, ਫਿਰ ਉਹ ਜਾਂਦਾ ਕਿੱਥੇ ਆ ਸਭ?
ਲੋਕ ਲੋਕ ਤਾਂ ਐ ਜ਼ਿੰਦਗੀ ਜੀਂਦੇ ਤਾਂ ਹਰ ਵੇਲੇ ਸਿਰ ਤੇ ਬਿਜਲੀ ਗੜਕਦੀ ਹੋਵੇ।
ਬਿਲਕੁਲ ਸਹੀ ਗੱਲ ਹੈ ਜੀ।
ਔਰ ਲੋਕਾਂ ਨੇ ਤਾਂ ਇਹ ਵੀ ਕਮੈਂਟ ਕੀਤੇ ਦੁਖੀ ਹੋ ਕੇ, ਕਹਿੰਦੇ ਅਸੀਂ ਇੱਕ ਦਿਲੋਂ ਤਮੰਨਾ ਆ ਸਾਡੀ, ਪੁੱਛ ਕੀ?
ਹੂੰ। ਕੀ ਜੀ?
ਕਹਿੰਦੇ ਜਿੰਨੇ ਐਮਸੀ ਆ ਇਹਨਾਂ ਦੀ ਇੱਕ ਵਾਰ ਮੀਟਿੰਗ ਕਮੇਟੀ ਘਰ 'ਚ ਨਹੀਂ, ਰੇਲਵੇ ਰੋਡ ਤੇ ਬਿਠਾ ਕੇ ਕਰਾਓ।
ਬਿਲਕੁਲ ਆਇਆ ਸੀ ਕਮੈਂਟ, ਮੈਂ ਮੈਂ ਖੁਦ ਚੈੱਕ ਕੀਤਾ ਸੀਗਾ ਵੀ ਉੱਥੇ ਕਿੱਡੀ।
ਕਹਿੰਦੇ ਰੇਲਵੇ ਰੋਡ ਤੇ ਬਿਠਾ ਕੇ ਇਹਨਾਂ ਦੀ ਮੀਟਿੰਗ ਕਰਾਓ ਔਰ ਆਮ ਲੋਕ ਹੋਣ ਔਰ ਆਮ ਲੋਕ ਦਿਲ ਚੋਂ ਡਰ ਕੱਢ ਕੇ ਆਉਣ ਤੇ ਕਹਿਣ ਯਾਰ ਆਹ ਮਸਲਾ ਸਾਡਾ ਮਸਲਾ ਚੱਕ, ਆਪਣੀ ਲੜਾਈ ਬਾਅਦ ਚ ਲਬੇੜ ਦੇ ਜਾ ਕੇ।
ਬਿਲਕੁਲ ਸਹੀ ਗੱਲ ਹੈ ਜੀ।
ਔਰ ਇੱਥੇ ਨਾਲੇ ਪਤਾ ਵੀ ਕਿਹਦਾ ਆ, ਅੱਜ ਜਿਹੜੇ ਲੜਦੇ ਆ ਕੱਲ੍ਹ ਨੂੰ ਇਕੱਠੇ ਵੀ ਹੋ ਸਕਦੇ ਆ। ਸਰੋਪਾ ਹੀ ਪਾਉਣਾ ਇੱਕ ਪਾਰਟੀ ਚਿੰਨ੍ਹ ਹੀ ਪਾਉਣਾ, ਮੁੜ ਕੇ ਉਹਨੇ ਫਿਰ ਉਹਦੀ ਪੈਰਵੀ ਕਰਨ ਆਪਣੀ, ਕਹਿਣਾ ਇਹਨੇ ਤਾਂ ਕੰਮ ਹੀ ਬਹੁਤ ਵਧੀਆ ਕੀਤੇ।
ਬਿਲਕੁਲ ਬਿਲਕੁਲ
ਚਲੋ ਇਹ ਨਿਚੋੜ ਅਸੀਂ ਕੱਢ ਕੇ ਦਿੱਤਾ ਔਰ ਬੇਨਤੀ ਕਰਦੇ ਆ ਸਾਰੇ ਐਮਸੀ ਸਾਹਿਬਾਨਾਂ ਨੂੰ ਕਿ ਠੀਕ ਹੈ, ਜਿਹੜੇ ਇਸ਼ੂ ਮੇਨ ਹੈਗੇ ਆ ਉਹ ਤੁਸੀਂ ਸਾਂਝੇ ਤੌਰ ਤੇ ਚੱਕੋ, ਲੇਕਿਨ ਆਪਣੇ ਆਪਣੇ ਵਾਰਡ ਨੂੰ ਸਾਂਭੋ। ਜਿੱਦਾਂ ਆਪਾਂ ਕਹਿੰਦੇ ਕਿ ਐਨ ਆਰ ਆਈ ਆਪਣੇ ਆਪਣੇ ਪਿੰਡ ਨੂੰ ਸਾਂਭ ਲੈਣ, ਏਦਾਂ ਹੀ ਐਮਸੀ ਆਪਣੇ ਆਪਣੇ ਵਾਰਡ ਨੂੰ ਸਾਂਭਣ। ਔਰ ਮੱਖਣ ਗਰੇਵਾਲ ਉਹਨਾਂ ਨੇ ਜਿਹੜੀ ਗੱਲ ਕਹੀ ਆ ਕਿ ਜਿਹੜੇ EMPLOYEE ਆ ਨਗਰ ਕੌਂਸਲ ਦੇ, ਉਹ ਉਹਨਾਂ ਦਾ ਸਹਿਯੋਗ ਦੇਣ ਐਮਸੀਆਂ ਦਾ, ਹਨਾ।
ਬਿਲਕੁਲ।
ਇਹ ਨਾ ਹੋਵੇ ਕਿ ਜਿਵੇਂ ਚੇਤਨਾ ਬਰਤਨ ਉਹਨਾਂ ਨੇ ਕਿਹਾ ਕਿ ਠੇਕੇਦਾਰ ਕੁਝ ਕਹਿੰਦਾ, ਐਮਈ ਕੁਝ ਕਹਿੰਦਾ। ਜੇ ਫਿਰ ਐਦਾਂ ਫਿਰ ਤਾਂ ਐਦਾਂ ਤਾਂ ਕੋਈ ਲੜ ਸਿਰ ਹੱਥ ਆਉਣਾ ਹੀ ਨਹੀਂ, ਫਿਰ ਤਾਂ ਕੰਨੀ ਉਧੜ ਹੀ ਹੋਇਆ, ਫਿਰ ਤਾਂ ਸਵੈਟਰ ਉਧੜਦਾ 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 ਰੇਲਵੇ ਰੋਡ ਵਾਲਾ ਹਾਲ ਹੋ ਜਾਣਾ।
ਬਿਲਕੁਲ ਨਹੀਂ ਹੋਣਾ। ਉਧਰ ਹੀ
ਤੁਸੀਂ ਕੀ ਕਹੋਗੇ ਹੁਣ ਜਿਹੜੇ ਕਮੈਂਟ ਸਾਰੇ ਮੈਨੂੰ ਦੱਸ ਦਿਓ, ਆਪਾਂ ਵੀਡੀਓ ਨੂੰ ਇੱਥੇ ਰੈਪ ਅਪ ਕਰ ਦੇਣਾ ਕਿਉਂਕਿ ਨਿਚੋੜੇ ਹੀ ਕੱਢਣਾ ਸੀ।
ਬਿਲਕੁਲ ਬਿਲਕੁਲ ਸਹੀ ਗੱਲ ਆ ਜੀ। ਜੇ ਇਦਾਂ ਲੜਦੇ ਝਗੜਦੇ ਰਹੇ ਫਿਰ ਕਿਸੇ ਮਸਲੇ ਦਾ ਹੱਲ ਤਾਂ ਨਹੀਂ ਹੋਣਾ, ਹੱਲ ਨਹੀਂ ਲੱਗਦਾ ਫਿਰ ਕਿਸੇ ਮਸਲੇ ਦਾ ਇੱਦਾਂ ਹੋਊਗਾ।
ਹੂੰ ਹਾਂ
ਤੇ ਸਾਰਿਆਂ ਨੂੰ ਇੱਕ ਬੇਨਤੀ ਆ ਜੀ ਕਿ ਜਿੰਨੇ ਐਮਸੀ ਸਾਹਿਬਾਨ ਆ ਕਿ ਆਪਣੇ ਆਪਣੇ ਵਾਰਡਸ ਦੀ ਗੱਲ ਕਰੋ ਤੇ ਸਲੀਕੇ ਨਾਲ ਤਰੀਕੇ ਨਾਲ ਗਾ ਬੈਠ ਕੇ ਇੱਕ ਦੂ- ਜਿਹੜੀਆਂ ਮੁ- ਮੁ- ਮੁਸ਼ਕਲਾਂ ਆ ਰਹੀਆਂ ਮੁਹੱਲਿਆਂ ਦੀਆਂ ਉਹ ਦੱਸਣੀਆਂ ਚਾਹੀਦੀਆਂ।
ਸਿੱਧਾ ਲੈ ਲਾ ਤੇਲ ਪਾਉਣਾ ਜੀ।
ਤੇ
ਉਹ ਇੱਕ ਵਾਰ ਤਾਂ ਹੱਥੋਂ ਪਾਈ ਹੋਣ ਲੱਗੇ ਸੀਗੇ, ਫੜੇ ਆ ਪਰ ਭਾਟੀਆ ਸਾਹਿਬ ਤੇ ਆਪਣੇ ਮੱਖਣ ਗਰੇਵਾਲ ਜੀ, ਉਹ ਯਾਰ ਦੋਨੇ ਸੀਨੀਅਰ ਬੰਦੇ ਆ ਹਨਾ।
ਹਮ, ਜੀ ਸਿੰਘ ਬਿਲਕੁਲ
ਭਾਟੀਆ ਸਾਹਿਬ ਮੇਰੇ ਖਿਆਲ ਸੱਠ ਪਲੱਸ ਹੋਣੇ ਆ, ਮੱਖਣ ਗਰੇਵਾਲ ਜੀ ਪੰਜਾਹ ਪਲੱਸ ਹੋਣੇ ਆ। ਐਦਾਂ ਤਾਂ ਹੈ ਨਹੀਂ ਕਿ ਅੱਠਵੀਂ ਨੌਵੀਂ ਚ ਪੜ੍ਹਦੇ ਆ। ਔਰ ਪਤਾ ਪੂਰਾ ਸ਼ਹਿਰ ਦੇਖ ਰਿਹਾ, ਥੋੜਾ ਗੁੱਸੇ ਤੇ ਕੰਟਰੋਲ ਰੱਖਣਾ ਚਾਹੀਦਾ ਹਨਾ। ਔਰ ਤੁਹਾਨੂੰ ਜੇ ਕੋਈ ਦਿੱਕਤ ਵੀ ਆ ਤਾਂ ਤੁਸੀਂ ਕਿਹੜਾ ਐਦਾਂ ਕਿ ਫਲਾਈਟ ਲੈ ਕੇ ਆਉਣੀ, ਸੱਚੀ ਚਲੋ ਵੀਜ਼ੇ ਸਾਰਿਆਂ ਦੇ ਲੱਗੇ ਆ, ਸਾਰੇ ਹੀ ਜਾਂਦੇ ਆਉਂਦੇ ਰਹਿੰਦੇ ਆ ਇਹ ਬਾਹਰ, ਵੀ ਤੁਸੀਂ ਕਿਹੜਾ ਫਲਾਈਟ ਲੈ ਕੇ ਆਉਣੀ ਹੈ, ਸ਼ਾਮ ਨੂੰ ਬਹਿ ਕੇ ਨਿਬੇੜ ਲਓ।
ਬਿਲਕੁਲ।
ਜੇ ਤੁਹਾਨੂੰ ਲੱਗਦਾ ਔਖਾ, ਅਸੀਂ ਪੀਬੀ ਬੱਤੀ ਤੇ ਤੁਹਾਨੂੰ ਸੱਦ ਲੈਂਦੇ ਆ, ਚਾਹ ਪਾਣੀ ਕਰ ਲੈਂਦੇ ਹਾਂ ਸਾਰਿਆਂ ਨਾਲ ਰਲ ਮਿਲ ਕੇ ਬਹਿ ਕੇ ਕਿਤੇ ਡਿਸਕਸ਼ਨ ਕਰਦੇ ਆ ਯਾਰ, ਸ਼ਹਿਰ ਦੀ ਬਿਹਤਰੀ ਲਈ ਗੱਲ ਕਰਦੇ ਆ।
ਬਿਲਕੁਲ
ਲੜਾਈ ਠੀਕ ਹੈ, ਜਦੋਂ ਇਲੈਕਸ਼ਨ ਆਊਗਾ ਲੜ ਲਈਓ। ਹੁਣ ਲੋਕ ਸਭਾ ਹੋ ਕੇ ਹਟੀ ਹੈ, ਹੁਣ ਉਸ ਤੋਂ ਬਾਅਦ ਮੇਰੇ ਖਿਆਲ ਸ਼ਹਿਰ 'ਚ ਤਾਂ ਛੱਬੀ 'ਚ ਇਲੈਕਸ਼ਨ ਹੋਣੀ ਹੈ, ਛੱਬੀ ਤੱਕ ਵੇਟ ਕਰ ਲਓ ਯਾਰ, ਇੱਕ ਸਾਲ ਡਟ ਕੇ ਲਾ ਦਿਓ ਸਾਰਿਆਂ ਲਈ।
ਜੀ।
ਜੇ ਹੁਣ ਟੀਚਾ ਪੰਦਰਾਂ ਕਰੋੜ ਦਾ ਰੱਖਿਆ ਆ, ਉਹਦੇ ਚੋਂ ਕਹਿੰਦੇ ਨੌ ਕਰੋੜ ਸੈਲਰੀਆਂ ਲਈ ਜਾਣਾ, ਤਾਂ ਰਲ ਮਿਲ ਕੇ ਜਿਹੜੇ EMPLOYEE ਆ, ਜੇ ਨੌ ਕਰੋੜ ਰੁਪਏ ਜਾਣਾ ਉਹਨਾਂ ਤੋਂ ਕੰਮ ਤਾਂ ਲਓ।
ਕੰਮ ਲਓ, ਬਿਲਕੁਲ ਸਹੀ ਗੱਲ ਹੈ।
ਜੇ ਤੁਸੀਂ ਆਪਸ 'ਚ ਹੀ ਲੜੀ ਜਾਂਦੇ ਆ, EMPLOYEE ਵੀ ਦੇਖਦੇ ਉਹ ਇਹਨੂੰ ਕੁਛ ਕਹਿੰਦਾ, ਉਹਨੂੰ ਕੁਛ ਕਹਿੰਦਾ, ਅਗਲੇ ਕਹਿੰਦੇ ਟਪਾ ਦਿਓ ਟਾਈਮ,
ਅਗਲ ਤੇ ਪਾ ਦੋ ਟਾਈਮ, ਬਿਲਕੁਲ ਸਹੀ ਗੱਲ ਆ ਤੁਹਾਡੀ।
ਅਗਲੇ ਕਹਿੰਦੇ ਉਹ ਕੰਮ ਉਹ ਉਹਦਾ ਕਹਿੰਦਾ ਉਹਦਾ ਕੰਮ ਰੋਕਦੇ, ਉਹ ਕਹਿੰਦਾ ਉਹਦਾ ਕੰਮ ਰੋਕਦੇ, ਮੈਂ ਸਾਰਿਆਂ ਦਾ ਰੋਕ ਦਿੰਦਾ।
ਅਗਲਾ ਆਪਣੇ ਘਰ ਬਹਿ ਜਾਂਦਾ ਜਾ ਕੇ।
ਮਤਲਬ ਤੁਸੀਂ ਰਲ ਮਿਲ ਕੇ EMPLOYEES ਤੋਂ ਕੰਮ ਲਓ। ਔਰ ਜਨਤਾ ਕਿੰਨਾ ਟੈਕਸ ਦੇ ਰਹੀ ਹੈ? ਟੀਚਾ ਪੰਦਰਾਂ ਕਰੋੜ ਦਾ, ਐ ਤਾੜੀਆਂ ਬਹੁਤ ਵਧੀਆ, ਲਓ ਜੀ ਪੰਦਰਾਂ ਕਰੋੜ, ਪਰ ਜਨਤਾ ਨੂੰ ਕੀ ਮਿਲਣਾ? ਜੇ ਨੌ ਕਰੋੜ ਤਨਖਾਹਾਂ 'ਚ ਜਾਣਾ, ਛੇ ਕਰੋੜ ਬਚਿਆ, ਯਾਰ ਛੇ ਕਰੋੜ ਨਾਲ ਕਿਤੇ ਸ਼ਹਿਰ ਦਾ ਸੁੰਦਰੀਕਰਨ ਹੋ ਨਹੀਂ ਸਕਦਾ ਹੈ?
ਬਿਲਕੁਲ ਸਹੀ ਗੱਲ ਆ।
ਤਾਂ ਡੀਪ ਗੱਲਾਂ ਨੇ, ਡੂੰਘੀਆਂ ਗੱਲਾਂ ਨੇ, ਪਰ ਅਸਲ ਚੱਕਰ ਇਹ ਹੈ ਕਿ ਗੱਲਾਂ ਨਾਲੋਂ ਜ਼ਿਆਦਾ ਡੂੰਘੇ ਟੋਏ ਆ
ਸਹੀ ਗੱਲ ਆ ਜੀ।
ਇਹ ਚੀਜ਼। ਚਲੋ ਉਮੀਦ ਕਰਦੇ ਹਾਂ ਅਸੀਂ ਜਿੰਨਾ ਕੁ ਨਿਚੋੜ ਕੱਢਿਆ ਤੁਹਾਨੂੰ ਚੰਗਾ ਲੱਗੇਗਾ। ਇਸ ਤੋਂ ਬਾਅਦ ਸਾਬਕਾ ਐਮ ਐਲ ਏ ਸਾਹਿਬ ਨੇ ਵੀ ਇੱਕ ਇੰਟਰਵਿਊ ਕੀਤੀ ਹੈ ਜਿਹੜੀ ਅਸੀਂ ਲਾਈਵ ਚਲਾਉਣਾ ਚਾਹੁੰਦੇ ਸੀ, ਚੱਲੀ ਨਹੀਂ ਉਹਨਾਂ ਦੇ ਘਰ ਤੋਂ, ਕਿਉਂਕਿ ਉਹਨਾਂ ਦੇ ਘਰ ਰੇਂਜ ਨਹੀਂ ਸੀ ਆਉਂਦੀ। ਰੇਂਜ ਕਿਉਂ ਟੁੱਟ ਗਈ?
ਸਿਗਨਲ ਪਤਾ ਨਹੀਂ ਰੇਂਜ ਕਿਉਂ ਟੁੱਟ ਗਈ ਜੀ।
ਬੰਦਾ ਜਦ ਪਾਵਰ ਚ ਉਤਰੇ ਤਾਂ ਰੇਂਜ ਟੁੱਟ ਜਾਂਦੀ ਹੈ। ਚਲੋ ਉਹਨਾਂ ਦੇ ਘਰੋਂ ਰੇਂਜ ਨਹੀਂ ਜੁੜੀ, ਉਹ ਚਲਾ ਦੇਣੀ ਹੈ ਅਸੀਂ ਵੀਡੀਓ। ਤੇ ਉਸ ਤੋਂ ਬਾਅਦ ਫਿਰ ਉਹਨਾਂ ਤੋਂ ਵੀ ਸਵਾਲ ਲੈਣੇ ਸੀਗੇ ਬਹੁਤ ਸਾਰੇ, ਪਰ ਆਪਾਂ ਇਹ ਲਾਈਵ ਕਰਨਾ ਸੀ, ਸਾਨੂੰ ਆਪਣਾ ਲਾਈਵ ਜ਼ਿਆਦਾ ਜ਼ਰੂਰੀ ਲੱਗਿਆ। ਤੇ ਉਹਨਾਂ ਨੇ ਜਿਹੜੇ ਵਿੱਚ ਉਹਦੇ ਗੱਲਾਂ ਕੀਤੀਆਂ ਆ, ਪੱਖ ਰੱਖਿਆ, ਉਹਦੇ ਤੇ ਫਿਰ ਸ਼ਾਮ ਨੂੰ ਇੱਕ ਹੋਰ ਲਾਈਵ ਕਰਾਂਗੇ ਤੇ ਸਵਾਲ ਰੱਖਾਂਗੇ। ਔਰ ਫਿਰ ਸਾਡੇ ਵੱਲੋਂ ਇਨਵੀਟੇਸ਼ਨ ਹੈ ਸਾਰੇ ਐਮਸੀ ਸਾਹਿਬਾਨਾਂ ਨੂੰ, ਸਾਡੇ ਲਈ ਸਤਿਕਾਰਯੋਗ ਹੀ ਨੇ ਸਾਰੇ, ਕਿਉਂਕਿ ਸਾਡੇ ਤੋਂ ਸੀਨੀਅਰ ਨੇ, ਉਮਰ 'ਚ ਵੱਡੇ ਨੇ, ਤਜਰਬੇ 'ਚ ਵੱਡੇ ਨੇ। ਔਰ ਔਰ ਜਿਹੜੇ ਹੋਰ ਵੀ ਜਿਨ੍ਹਾਂ ਦੇ ਬਾਰੇ ਅਸੀਂ ਚਰਚਾ ਕਰਦੇ ਹਾਂ, ਜੋ ਆਪਣਾ ਅੱਗੇ ਪੱਖ ਰੱਖਣਾ ਚਾਹੁੰਦੇ, ਤਾਂ ਮੋਸਟ welcome. ਔਰ ਵਨ ਟੂ ਵਨ ਆਪਾਂ ਕਰਾਂਗੇ, ਪਰ ਮਨ ਇਹ ਬਣਾ ਕੇ ਆਈਓ ਜਿਹਨੇ ਵੀ ਸਾਡੇ ਨਾਲ ਵਨ ਟੂ ਵਨ ਕਰਨੀ ਹੈ ਕਿ ਅਸੀਂ ਸਵਾਲ ਲੋਕਾਂ ਦੇ ਹਿੱਤ ਲਈ ਕਰਨੇ, ਅਸੀਂ ਕਿਸ ਨੂੰ ਚਮਕਾਉਣ ਦਾ ਕੰਮ ਨਹੀਂ ਕਰਦੇ। ਬਹੁਤ ਬਹੁਤ ਸ਼ੁਕਰੀਆ।